ਆਪਾਂ ਤੁਹਾਡੇ ਨਾਂ ਦੀ ਫਰੈਗਨੈਂਸ ਤੁਹਾਡੇ ਨਾਂ ਤੇ ਹੀ ਰਜਿਸਟਰਡ ਕਰ ਦੇਣੀ ਆ, ਉਹ ਸਿਰਫ ਤੇ ਸਿਰਫ ਤੁਹਾਨੂੰ ਹੀ ਮਿਲੂਗੀ, ਹੋਰ ਕਿਸੇ ਦੇ ਉਹ ਫਰੈਗਨੈਂਸ ਲੱਗੀ ਵੀ ਨਹੀਂ ਹੋਊਗੀ, ਉਹ ਸਿਰਫ ਤੇ ਸਿਰਫ ਤੁਹਾਡੇ ਨਾਂ ਤੇ ਹੀ ਰਜਿਸਟਰਡ ਹੋਊਗੀ।
ਓਕੇ ਓਕੇ ਜੀ ਜੀ
ਆਪਾਂ ਹੋਰ ਨੂੰ ਕਿਸੇ ਨੂੰ ਉਹ ਦੇਵਾਂਗੇ ਵੀ ਨਹੀਂ।
ਜੀ
ਅਗਰ ਤੁਸੀਂ ਉਹ ਫਰੈਗਨੈਂਸ ਕਿਤੇ ਵੀ ਪੂਰੇ ਵਰਲਡ 'ਚ ਵੀ ਘੁੰਮ ਲੂਗੇ, ਤੁਹਾਨੂੰ ਉਹੋ ਜਿਹੀ ਫਰੈਗਨੈਂਸ ਕੋਈ ਬਣਾ ਕੇ ਵੀ ਨਹੀਂ ਦਊਗਾ।
ਜੀ
ਫਿਰ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਬਾਕੀ ਫਿਰ ਐਂਡ ਕੋਈ ਨਹੀਂ ਵੀਰੇ।
ਸ਼ੁਰੂ ਹੋ ਜਾਂਦੀ ਸਿਰਫ ਦੋ ਸੌ ਰੁਪਏ ਤੋਂ। ਜੀ
ਊਦ ਕਹਿੰਦੇ ਕਿਹਨੂੰ ਹੈ?
ਜੀ
ਅੱਜ ਆਪਾਂ ਊਦ ਹੀ ਦਿਖਾਉਂਦੇ ਹਾਂ ਤੁਹਾਨੂੰ, ਪਿਓਰ ਊਦ।
ਓਏ ਹੋਏ,
ਇਹ ਹੈ ਸ਼ਹਿਦ ਵਰਗਾ, ਦੇਖੋ
ਓਕੇ
ਸ਼ਹਿਦ ਹੈ ਬਣਾ ਜੀ।
ਜੀ ਬਾਈ,
ਲਾਓ ਭਾਜੀ ਆਪਣੇ ਹੱਥ ਤੇ, ਆਹ ਇੱਦਾਂ ਰਿਸਟ ਨਾਲ ਐਂ ਰੱਬ ਕਰ ਲਓ, ਬਸ ਰੱਬ ਕਰਕੇ ਆਪਣੇ ਕੱਪੜਿਆਂ ਤੇ ਲਾ ਲਓ। ਇਹ ਵੀਰੇ ਪਿਓਰ ਊਦ ਹੈ ਜੀ। ਇਹ ਮਤਲਬ ਆਮ ਜਿਵੇਂ ਕੋਈ ਨਵਾਂ ਬੰਦਾ ਨਹੀਂ ਇਹਨੂੰ ਟਰਾਈ ਕਰ ਸਕਦਾ।
ਓਕੇ
ਤੁਸੀਂ ਇਹਦੀ ਫਰੈਗਨੈਂਸ ਚੈੱਕ ਕਰੋ, ਆ ਰਹੀ ਹੈ ਪਸੰਦ?
ਜੀ ਜੀ ਬਾਈ,
ਕੜਵੀ ਹੈ ਨਾ?
ਥੋੜ੍ਹੀ ਜਿਹੀ ਕਰਨੀ। ਹਾਂ
ਹਾਂ, ਤੁਹਾਨੂੰ ਸ਼ਾਇਦ ਥੋੜ੍ਹੀ ਲੱਗੀ ਹੈ, ਸ਼ਾਇਦ ਤੁਹਾਡਾ ਟੇਸਟ ਥੋੜ੍ਹਾ ਸਟਰੋਂਗ ਹੋਊਗਾ।
ਜੀ ਬਾਈ,
ਆਮ ਬੰਦਾ ਇਹਨੂੰ ਲਾ ਨਹੀਂ ਸਕਦਾ ਵੀਰੇ। ਇਹ ਉਹ ਊਦ ਹੈ ਮਤਲਬ ਜਿਹੜੇ ਬੰਦਿਆਂ ਦੀ ਅੱਧੀ ਉਮਰ ਨਿਕਲ ਚੁੱਕੀ ਹੈ ਊਦ ਨੂੰ ਲਾਉਂਦੇ ਲਾਉਂਦੇ ਆ, ਐਂਡਿੰਗ ਉਹਨਾਂ ਦੀ ਇੱਥੇ ਹੁੰਦੀ ਹੈ ਬਸ।
ਜੀ ਓਕੇ ਜੀ
ਅਗਰ ਤੁਹਾਡੀ ਵੀਡੀਓ ਦੇਖ ਕੇ ਬੰਦਾ ਕੋਈ ਵੀ ਸਾਤੋਂ ਆਰਡਰ ਕਰਦਾ ਆ ਪੂਰੇ ਇੰਡੀਆ ਦੇ ਵਿੱਚ, ਤਾਂ ਉਹਨੂੰ ਫ੍ਰੀ ਆਫ ਕਾਸਟ ਡਿਲੀਵਰੀ ਦਾ ਕੋਈ ਖਰਚਾ ਨਹੀਂ ਲਵਾਂਗੇ, ਫ੍ਰੀ ਦੇਵਾਂਗੇ।
ਓਕੇ ਜੀ, ਅੱਛਾ ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਕੋਈ ਅੱਗੇ ਅਸੀਂ ਡਿਲੀਵਰੀ ਚਾਰਜੇਸ ਲੈਂਦੇ ਆ।
ਜੀ
ਅਗਰ ਤੁਹਾਡੀ ਵੀਡੀਓ ਦੇ ਵਿੱਚ ਤੁਹਾਡੇ ਪੇਜ ਦਾ ਨਾਮ ਲਵਾਂਗਾ, ਸ਼ੇਅਰ ਕਰੂੰਗਾ, ਤਾਂ ਫ੍ਰੀ ਵੀ ਕਰਾਂਗੇ, ਡਿਲੀਵਰੀ ਫ੍ਰੀ ਦੇ ਦਾਂਗੇ।
ਜੀ ਜਮਾ ਫ੍ਰੀ, ਡਿਲੀਵਰੀ ਫ੍ਰੀ ਹੋ ਜੂ।
ਹਾਂ, ਫਰੈਗਨੈਂਸ ਦਾ ਤਾਂ ਕੋਈ ਐਂਡ ਹੀ ਨਹੀਂ ਜੀ।
ਐਂਡਿੰਗ
ਪੂਰੇ ਵਰਲਡ ਦੇ ਵਿੱਚ ਮੇਰੇ ਹਿਸਾਬ ਨਾਲ ਜੋ ਮੈਂ ਦੇਖਿਆ ਇੱਕ ਲੱਖ ਤੋਂ ਉੱਪਰ ਫਰੈਗਨੈਂਸ ਹੈ, ਇੱਕ ਲੱਖ ਤੋਂ ਉੱਪਰ ਫਰੈਗਨੈਂਸ ਆ।
ਜੀ
ਫਰੈਗਨੈਂਸ ਦਾ ਤਾਂ ਕੋਈ ਐਂਡ ਹੀ ਹੈ ਨਹੀਂ, ਹਰ ਰੋਜ਼ ਨਵੀਂ ਪੈਦਾ ਹੁੰਦੀ ਹੈ।
ਜੀ ਜੀ ਬਾਈ,
ਹਾਂਜੀ, ਬਾਕੀ ਆਪਣੇ ਕੋਲ ਇਸ ਟਾਈਮ ਕਹਿ ਲਓ ਪੰਜ ਸੌ ਤੇ ਪਲੱਸ ਫਰੈਗਨੈਂਸਾਂ ਰੈਡੀ ਪਈਆਂ ਨੇ।
ਪੰਜ ਸੌ ਅਤਰ ਵਗੈਰਾ ਪਏ ਆ ਜੀ ਵੀਰੇ।
ਤੇ ਹੁਣ ਮੈਂ ਤੁਹਾਨੂੰ ਦੱਸਦਾ, ਸਾਉਣ ਚੜ੍ਹ ਗਿਆ ਹਨਾ, ਸਾਉਣ ਚੜ੍ਹ ਗਿਆ, ਸਾਉਣ ਦੇ ਮਹੀਨੇ ਬਰਸਾਤਾਂ ਹੁੰਦੀਆਂ ਨਾ ਹਨਾ।
ਜੀ
ਵੀਰੇ ਆਹ ਦੇਖੋ,
ਓਏ
ਇਹ ਹੈਗੀ ਮਿੱਟੀ ਦੀ ਖੁਸ਼ਬੂ, ਲਾ ਕੇ ਦੇਖੋ ਵੀਰੇ, ਚੈੱਕ ਕਰੋ ਵੀਰੇ, ਏਦਾਂ ਕਰ ਲਓ, ਆ ਰਹੀ ਹੈ ਗਿੱਲੀ ਮਿੱਟੀ ਦੀ, ਮਿੱਟੀ ਦੀ ਵੀ ਫਰੈਗਨੈਂਸ ਮੀਂਹ ਪੈਣ ਤੋਂ ਬਾਅਦ, ਹਾਂ ਬਸ ਉਹ ਫਰੈਗਨੈਂਸ ਹੈ, ਉਹ ਚੀਜ਼ ਹੈ, ਉਹ ਚੀਜ਼।
ਹਾਂ, ਜਿਵੇਂ ਮੀਂਹ ਪੈਣ ਤੋਂ ਬਾਅਦ ਸਮੈਲ ਆਉਂਦੀ, ਹਾਂ ਉਹ ਚੀਜ਼ ਹੈ ਜਮਾਂ ਨਾ ਬਾਈ।
ਇਹ ਹੈਗੀ ਬਖੂਰ ਦੀ ਲੱਕੜ, ਇਹਨਾਂ ਦੇ ਵਿੱਚੋਂ ਵੀ ਇਤਰ ਨਿਕਲਦੇ ਆ।
ਠੀਕ ਆ ਬਾਈ।
ਇਹ ਕੋਲੇ ਤੇ ਰੱਖ ਕੇ ਮੰਨ ਲਓ ਆਪਾਂ ਕਿੰਨਾ ਕੁ ਥੋੜ੍ਹਾ ਜਿਹਾ ਪਾਇਆ ਨਾ, ਅਗਰ ਤੁਸੀਂ ਘਰ ਕੋਲੇ ਤੇ ਰੱਖ ਕੇ ਕੋਲੀ 'ਚ ਕੋਲਾ, ਆਪਾਂ ਪਿੰਡਾਂ ਦੇ ਵਿੱਚ ਗੁੱਗਲ ਧੂਣੀ ਦਿੰਦੇ ਆ ਨਾ, ਗੁੱਗਲ ਧੂਣੀ ਦੀ ਤਰ੍ਹਾਂ ਇਹਨੂੰ ਵੀਰੇ ਆਹ ਇੱਕ ਇੰਨੀ ਕੁ ਲੱਕੜ ਰੱਖਣੀ ਹੈ।
ਹੂੰ ਜੀ ਜੀ ਹੂੰ
ਛੇ ਘਰ ਤੁਹਾਡੇ ਇੱਧਰ ਦੇ, ਛੇ ਘਰ ਇੱਧਰ ਦੇ, ਸਾਰੇ ਹੀ ਮਹਿਕ ਜਾਣਗੇ ਇਹਦੇ ਨਾਲ।
ਅੱਛਾ। ਜੇ ਮਿੱਤਰੋ ਤੁਸੀਂ ਆਹ ਵੀਡੀਓ ਪੂਰੀ ਦੇਖ ਲਈ ਤਾਂ ਮੇਰੀ ਗਾਰੰਟੀ ਹੈ ਵੀ ਤੁਹਾਡੇ ਰਿਸ਼ਤੇਦਾਰ ਤੁਹਾਡੇ ਪਿੱਛੇ ਪਿੱਛੇ ਫਿਰਨਗੇ ਵੀ ਤੁਸੀਂ ਜਿਹੜਾ perfume ਲਾਇਆ, ਜਿਹੜਾ ਅਤਰ ਲਾਇਆ, ਇਹ ਲਾਇਆ ਤਾਂ ਲਿਆਂਦਾ ਤਾਂ ਲਿਆਂਦਾ ਕਿੱਥੋਂ। ਇਸ ਟਾਈਮ ਅਸੀਂ ਰੋਪੜ ਦੇ ਵਿੱਚ ਆ, ਰੋਪੜ ਦੇ ਵਿੱਚ ਪਹੁੰਚੇ ਸੀਗੇ ਊਦ ਅਰੋਮਾ ਵਾਲਿਆਂ ਦੇ, ਤੇ ਅੱਜ ਮੈਂ ਤੁਹਾਨੂੰ ਬਈ ਇਹੋ ਜਿਹੀ ਥਾਂ ਤੇ ਲਿਆਇਆ ਵੀ ਇਸ ਤਰ੍ਹਾਂ ਦੇ ਜਾਦੂਗਰ ਦੇ ਕੋਲ ਲਿਆਇਆ ਯਾਰ, ਮੈਂ ਕਹਿੰਦਾ ਕਮਾਲ ਆ। ਪਹਿਲਾਂ ਤਾਂ ਪਛਾਣ ਇਹੀ ਆ ਵੀ ਅੰਦਰ ਵੜਦੇ ਸਾਰ ਜਿਹੜੀ ਫਰੈਗਨੈਂਸ ਆ, ਜਿਹੜੀ ਸਮੈਲ ਆ, ਉੱਥੇ ਹੀ ਪਤਾ ਲੱਗ ਜੂਗਾ ਵੀ ਕਿਤੇ ਆਪਾਂ ਸ਼ਾਹੀ ਤੇ ਪੂਰੀ ਮੈਂ ਕਹਿੰਦਾ ਲਗਜ਼ਰੀ ਥਾਂ ਤੇ ਖੜੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਹੈ ਜੀ?
ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਹੈ ਵੀਰੇ? ਵੀਰੇ ਆਪਣੀ ਲੋਕੇਸ਼ਨ ਮੇਨ ਕੀ ਪੈ ਜਾਂਦੀ ਹੈ ਤੁਹਾਡੇ ਹਿਸਾਬ ਨਾਲ ਵੀ ਦੱਸਣੀ ਹੋਵੇ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਵੀਰੇ। ਆਪਣਾ ਹੈਗਾ ਰੋਪੜ ਸ਼ਹਿਰ ਦੇ ਵਿੱਚ, ਆਪਣੇ ਇੱਧਰ ਸੱਜੇ ਬੰਨੇ ਮਾਈਕਰੋ ਲੈਬ ਹੈ ਤੇ ਇੱਧਰੋਂ ਖੱਬੇ ਹੱਥ ਕੋਹਲੀ ਮੈਡੀਕਲ ਹੈ।
ਜੀ ਜੀ। ਜੀ।
ਬਾਈਪਾਸ ਤੋਂ ਬਿਲਕੁਲ ਸਾਡਾ ਨਾਲ ਸ਼ਹਿਰ ਐਂਟਰ ਹੁੰਦਾ ਹੀ ਹੈ ਜੀ।
ਜੀ, ਠੀਕ ਹੈ।
ਹਾਂਜੀ
ਪਹਿਲਾਂ ਤਾਂ ਬਾਈ ਇੱਕ ਗੱਲ ਦੀ ਸਿਫਤ ਕਰਨੀ ਬਣਦੀ ਆ ਬਈ, ਕਮਾਲ ਦੀ ਆ ਬਾਈ ਗੱਲਬਾਤ ਜਮਾਂ, ਜਿਹੜੀ ਗੱਲਬਾਤ ਜਿਹੜੀ ਸਾਨੂੰ ਪਰਸਨਲੀ ਤੌਰ ਤੇ ਲੱਗੀ ਵੀ ਕਮਾਲ ਆ ਯਾਰ ਜਮਾਂ, ਅੰਦਰ ਆ ਕੇ ਪਤਾ ਲੱਗਦਾ ਵੀ ਕਿਤੇ ਪਹੁੰਚੇ ਆ ਕਿਤੇ ਥਾਂ ਤੇ।
ਜੀ, ਧੰਨਵਾਦ, ਧੰਨਵਾਦ ਜੀ, ਧੰਨਵਾਦ। ਹਾਂਜੀ ਹਾਂਜੀ, ਧੰਨਵਾਦ
ਤੇ ਵੀਰੇ ਕੀ ਕੀ ਆਪਣੇ ਕੋਲ ਸਾਰਾ ਦੱਸੋ ਵੀ ਕਿਹੜੀ ਕਿਹੜੀ ਆਪਦੇ ਹਿਸਾਬ ਨਾਲ ਦੱਸੋ।
ਵੀਰੇ। ਆਪਣੇ ਕੋਲ ਵੀਰੇ ਇਤਰ ਹੋ ਗਏ, ਊਦ, ਮਤਲਬ ਇਤਰ ਹੀ ਊਦ ਹੈ ਵੈਸੇ।
ਜੀ। ਜੀ।
ਤੇ ਸਾਡੇ ਕੋਲ perfume ਹੈਗੇ ਆ।
ਜੀ।
perfume ਜਿਹੋ ਜਿਹੀ ਮਰਜ਼ੀ ਬੰਦਾ ਸਾਡੇ ਕੋਲ ਫਰੈਗਨੈਂਸ ਬਣਾ ਸਕਦਾ ਆ, ਜਿੱਦਾਂ ਦੀ ਮਰਜ਼ੀ, ਚਾਹੇ ਲੱਖ ਰੁਪਏ ਦਾ perfume ਹੋਵੇ, ਆਪਾਂ ਸੇਮ ਉਹਦੀ ਫਰੈਗਨੈਂਸ ਸਿਰਫ ਸੌਆਂ 'ਚ ਹੀ ਰੈਡੀ ਕਰ ਦਈਦੀ ਆ।
ਜੀ। ਜੀ। ਤੇ ਜੇ ਕੋਈ ਹੁਣ ਸਾਡੇ ਵਰਗੇ ਜਿਹੜੇ ਬੰਦੇ ਹੁੰਦੇ ਉਹਨਾਂ ਵਾਸਤੇ ਵੀ ਕਿੰਨੇ ਕੁ ਤੋਂ ਸਸਤੇ ਤੋਂ ਸਸਤੇ ਸ਼ੁਰੂ ਹੋ ਜਾਂਦੇ?
ਫਿਰ ਦੋ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਜੀ, ਦੋ ਸੌ ਰੁਪਏ ਤੋਂ ਸ਼ੁਰੂ ਹੋ ਕੇ ਬਾਕੀ ਫਿਰ ਐਂਡ ਕੋਈ ਨਹੀਂ ਵੀਰੇ, ਐਂਡ ਕੋਈ ਨਹੀਂ।
ਸਿਰਫ ਦੋ ਸੌ ਰੁਪਏ ਤੋਂ ਜੀ, ਬਾਕੀ ਐਂਡ ਕੋਈ ਨਹੀਂ। ਤੇ ਜੇ ਕੋਈ ਬੰਦਾ ਬਈ ਐਂ ਕਵੇ ਬਈ ਜਿਹੜਾ ਮੈਂ ਲਾਉਣਾ ਵੀ ਉਹ ਮੇਰੇ ਹੀ ਹੋਵੇ, ਪੂਰੀ ਦੁਨੀਆ ਦੇ ਵਿੱਚ ਕਿਤੇ ਵੀ ਨਾ ਲੱਗੇ।
ਹਾਂਜੀ ਹਾਂਜੀ ਵੀਰੇ, ਆਪਾਂ ਕਰਦੇ ਹਾਂ, ਸਾਡੇ ਕੋਲ ਕਾਫੀ ਕਸਟਮਰ ਆਉਂਦੇ ਆ।
ਜੀ।
ਆਪਾਂ ਤੁਹਾਡੇ ਨਾਂ ਦੀ ਫਰੈਗਨੈਂਸ ਤੁਹਾਡੇ ਨਾਂ 'ਤੇ ਹੀ ਰਜਿਸਟਰਡ ਕਰ ਦੇਣੀ ਆ, ਉਹ ਸਿਰਫ ਤੇ ਸਿਰਫ ਤੁਹਾਨੂੰ ਹੀ ਮਿਲੂਗੀ, ਹੋਰ ਕਿਸੇ ਦੇ ਉਹ ਫਰੈਗਨੈਂਸ ਲੱਗੀ ਵੀ ਨਹੀਂ ਹੋਊਗੀ।
ਓਕੇ। ਓਕੇ। ਜੀ।
ਉਹ ਸਿਰਫ ਤੇ ਸਿਰਫ ਤੁਹਾਡੇ ਨਾਂ 'ਤੇ ਹੀ ਰਜਿਸਟਰਡ ਹੋਊਗੀ, ਆਪਾਂ ਹੋਰ ਨੂੰ ਕਿਸੇ ਨੂੰ ਉਹ ਦੇਵਾਂਗੇ ਵੀ ਨਹੀਂ।
ਜੀ। ਜੀ।
ਅਗਰ ਤੁਸੀਂ ਉਹ ਫਰੈਗਨੈਂਸ ਕਿਤੇ ਵੀ ਪੂਰੇ ਵਰਲਡ 'ਚ ਵੀ ਘੁੰਮ ਲੂਗੇ, ਤੁਹਾਨੂੰ ਉਹੋ ਜਿਹੀ ਫਰੈਗਨੈਂਸ ਕੋਈ ਬਣਾ ਕੇ ਵੀ ਨਹੀਂ ਦਊਗਾ।
ਜੀ। ਇੱਧਰਲੇ ਪਾਸੇ ਬਈ ਨਿਗਾਹ ਮਰਾ ਦੇ ਸਾਰੇ ਪਾਸੇ, ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੇ ਇੱਥੇ perfume ਇਤਰ ਪਏ ਆ, ਊਦ ਪਏ ਆ ਹਨਾ। ਤੇ ਦਿਖਾਓਗੇ ਵੀਰੇ ਦੋ ਚਾਰ ਜਿਹੜੇ ਬਈ ਬੈਸਟ ਆ ਜਿਹੜੇ ਹਨਾ, ਮੰਨ ਕੇ ਚਲੋ ਬਜਟ ਦੇ ਵਿੱਚ ਵੀ ਹੋਣ ਤੇ ਚੀਜ਼ ਵੀ ਘੈਂਟ ਹੋਵੇ ਜਮਾਂ।
ਹਾਂਜੀ ਵੀਰੇ, ਮੈਂ ਮੈਂ ਨਾ ਪਹਿਲਾਂ ਤੁਹਾਨੂੰ ਜਿਹੜਾ ਊਦ ਕਹਿੰਦੇ ਕਿਹਨੂੰ ਹੈ, ਅੱਜ ਆਪਾਂ ਊਦ ਹੀ ਦਿਖਾਉਂਦੇ ਆ ਤੁਹਾਨੂੰ, ਪਿਓਰ ਊਦ, ਜਿਹੜਾ ਪਿਓਰ।
ਜੀ। ਪਿਓਰ ਊਦ, ਠੀਕ ਆ।
ਹਾਂਜੀ, ਇਹ ਦੇਖੋ ਵੀਰੇ ਇਹਦੀ ਕੁਆਲਿਟੀ, ਇਹ ਹੈ ਸ਼ਹਿਦ ਵਰਗਾ, ਦੇਖੋ
ਓਏ ਹੋਏ। ਓਕੇ।
ਸ਼ਹਿਦ ਹੈ ਬਣਾ ਜੀ।
ਜੀ ਬਾਈ।
ਲਾਓ ਭਾਜੀ ਆਪਣੇ ਹੱਥ ਤੇ ਰਿਸਟ ਕਰੋ, ਆਹ ਲਾਓ ਭਾਜੀ, ਇਹਨੂੰ ਡਾਇਰੈਕਟ ਕੱਪੜੇ ਦੇ ਨਾਲ ਲਾ ਲਿਓ, ਐਂ ਰੱਬ ਕਰ ਲਓ ਬਸ, ਬਸ
ਜੀ। ਕੱਲਾ ਇੰਨੀ ਇੰਨੀ ਥਾਂ ਤੇ ਰੱਬ ਕਰ ਲਈ।
ਬਸ ਆਹ ਇੱਦਾਂ ਰਿਸਟ ਨਾਲ ਐਂ ਰੱਬ ਕਰ ਲਓ, ਬਸ ਰੱਬ ਕਰਕੇ ਆਪਣੇ ਕੱਪੜਿਆਂ ਤੇ ਲਾ ਲਓ। ਇਹ ਵੀਰੇ ਪਿਓਰ ਊਦ ਹੈ ਜੀ। ਇਹ ਮਤਲਬ ਆਮ ਜਿਵੇਂ ਕੋਈ ਨਵਾਂ ਬੰਦਾ ਨਹੀਂ ਇਹਨੂੰ ਟਰਾਈ ਕਰ ਸਕਦਾ।
ਓਕੇ।
ਤੁਸੀਂ ਇਹਦੀ ਫਰੈਗਨੈਂਸ ਚੈੱਕ ਕਰੋ, ਆ ਰਹੀ ਹੈ ਪਸੰਦ?
ਜੀ। ਜੀ ਬਾਈ।
ਕੜਵੀ ਹੈ ਨਾ?
ਥੋੜੀ ਜਿਹੀ ਗਰਮੀ, ਹਾਂ।
ਹਾਂ, ਤੁਹਾਨੂੰ ਸ਼ਾਇਦ ਥੋੜ੍ਹੀ ਲੱਗੀ ਹੈ, ਸ਼ਾਇਦ ਤੁਹਾਡਾ ਟੇਸਟ ਥੋੜ੍ਹਾ ਸਟਰੋਂਗ ਹੋਊਗਾ।
ਜੀ ਬਾਈ।
ਆਮ ਬੰਦਾ ਇਹਨੂੰ ਲਾ ਨਹੀਂ ਸਕਦਾ ਵੀਰੇ। ਇਹ ਉਹ ਊਦ ਹੈ ਮਤਲਬ ਜਿਹੜੇ ਬੰਦਿਆਂ ਦੀ ਅੱਧੀ ਉਮਰ ਨਿਕਲ ਚੁੱਕੀ ਹੈ ਊਦ ਨੂੰ ਲਾਉਂਦੇ ਲਾਉਂਦੇ ਆ, ਐਂਡਿੰਗ ਉਹਨਾਂ ਦੀ ਇੱਥੇ ਹੁੰਦੀ ਹੈ ਬਸ, ਐਂਡ 'ਚ ਉਹਨਾਂ ਨੂੰ ਇਹੀ ਪਸੰਦ ਆਉਂਦਾ।
ਜੀ। ਓਕੇ।
ਇਹ ਪਿਓਰ ਊਦ ਹੈ ਜੀ, ਪਿਓਰ ਊਦ ਆ, ਜਮਾਂ ਹੀ ਪਿਓਰ।
ਇਹ ਪਿਓਰ ਹੁੰਦਾ ਜਮਾ।
ਆਪਣੇ ਕੋਲ ਵੀਰੇ ਕਹਿ ਲਓ ਪੰਜ ਸੌ ਛੇ ਸੌ ਕਿਲੋਮੀਟਰ 'ਤੇ ਹੀ ਬੰਦੇ ਇੱਥੇ ਇਹ ਪਿਓਰ ਊਦ ਲੈਣ ਆਉਂਦੇ ਆ।
ਜੀ।
ਯੂਪੀ ਤੋਂ ਵੀ ਬੰਦੇ ਸਾਡੇ ਕੋਲ ਆਉਂਦੇ ਆ ਇਹ ਲੈਣ ਲਈ।
ਇਹ ਲੈ। ਵਾਹ
ਇਹ ਕਿਤੇ ਨਹੀਂ ਮਿਲਦਾ, ਮਤਲਬ ਬਹੁਤ ਕਹਿ ਲਓ ਰੇਅਰ, ਬਹੁਤ ਰੇਅਰ ਲੋਕ ਰੱਖਦੇ ਆ।
ਜੀ। ਜੀ।
ਅੱਜ ਕੱਲ੍ਹ ਜ਼ਿਆਦਾ ਤੁਹਾਨੂੰ ਪਤਾ ਮਿਕਸਿੰਗ ਵਾਲਾ ਕੰਮ ਚੱਲ ਰਿਹਾ।
ਜੀ ਜੀ।
ਇਹ ਪਿਓਰ ਊਦ ਆ।
ਇਹ ਜਮਾ ਪਿਓਰ ਆ ਬਈ, ਆ ਦੇਖੋ ਇੱਧਰਲੇ ਪਾਸੇ ਇਹਨੂੰ ਕਹਿੰਦੇ ਆ ਬਈ ਪਿਓਰ ਊਦ ਹਨਾ ਬਈ।
ਹਾਂਜੀ ਹਾਂਜੀ, ਜਮਾਂ ਹੀ ਪਿਓਰ। ਹਾਂਜੀ ਹਾਂਜੀ ਹਾਂਜੀ
ਦੇਖ ਬਹੁਤ ਦੂਰੋਂ ਦੂਰੋਂ ਲੋਕ ਲੈਣ ਆਉਂਦੇ ਆ ਇਹਨੂੰ। ਜੀ।
ਜੀ।
ਠੀਕ ਹੈ ਵੀਰੇ। ਤੇ ਇੱਧਰਲੇ ਪਾਸੇ ਵੀ ਦੇਖੋ ਬਈ ਕਿੰਨੀਆਂ ਮੈਕਸਿਮਮ ਹੁੰਦੀਆਂ ਵੀਰੇ ਆਪਣੇ ਕੋਲ ਫ੍ਰੈਗਨੈਂਸ?
ਵੀਰੇ ਫਰੈਗਨੈਂਸ ਦਾ ਤਾਂ ਕੋਈ ਐਂਡ ਹੀ ਨਹੀਂ ਜੀ।
ਐਂਡੀ ਨਹੀਂ
ਪੂਰੇ ਵਰਲਡ ਦੇ ਵਿੱਚ ਮੇਰੇ ਹਿਸਾਬ ਨਾਲ ਜੋ ਮੈਂ ਦੇਖਿਆ ਇੱਕ ਲੱਖ ਤੋਂ ਉੱਪਰ ਫਰੈਗਨੈਂਸ ਆ, ਇੱਕ ਲੱਖ ਤੋਂ ਉੱਪਰ ਫਰੈਗਨੈਂਸ ਆ।
ਜੀ।
ਫਰੈਗਨੈਂਸ ਦਾ ਤਾਂ ਕੋਈ ਐਂਡ ਹੀ ਹੈ ਨਹੀਂ, ਹਰ ਰੋਜ਼ ਨਵੀਂ ਪੈਦਾ ਹੁੰਦੀ ਹੈ।
ਜੀ ਜੀ ਬਾਈ,
ਹਾਂਜੀ, ਬਾਕੀ ਆਪਣੇ ਕੋਲ ਇਸ ਟਾਈਮ ਕਹਿ ਲਓ ਪੰਜ ਸੌ ਤੇ ਪਲੱਸ ਫਰੈਗਨੈਂਸਾਂ ਰੈਡੀ ਪਈਆਂ ਨੇ, ਪੰਜ ਸੌ ਤੋਂ ਪਲੱਸ।
ਪੰਜ ਸੌ ਤੋਂ ਪਲੱਸ, ਪੰਜ ਸੌ ਤੋਂ ਪਲੱਸ ਹੈਗੀਆਂ ਤੁਹਾਡੇ ਕੋਲ ਜੀ।
ਹਾਂਜੀ ਹਾਂਜੀ ਹਾਂਜੀ, ਮਤਲਬ ਇਹ ਹੈ ਵੀ ਕਸਟਮਰ ਖਾਲੀ ਨਹੀਂ ਜਾਊਗਾ, ਸਿਰ ਨਹੀਂ ਵੱਜੂਗਾ।
ਕਸਟਮਰ ਖਾਲੀ ਨਹੀਂ ਹੈ ਜੀ।
ਆਪਾਂ ਹੈਗੇ ਵੀਰੇ ਆਪ ਵੀ ਸ਼ੌਕੀਨ ਬੰਦੇ ਆ, ਉਹ ਚੀਜ਼ ਹੈ ਹੀ ਨਹੀਂ, ਮਤਲਬ ਪੈਸੇ ਵੱਲ ਤਾਂ ਹਲੇ ਜਾ ਹੀ ਨਹੀਂ ਰਹੇ ਆਪ।
ਜੀ ਬਾਈ, ਮੰਨ ਜੀ ਅਜੇ ਤੱਕ ਨਾਮ ਬਣਾਉਣ ਦਾ ਸੋਚਿਆ
ਬਸ ਬਸ ਵੀਰੇ, ਇੱਕ ਆਪ ਆਪਾਂ ਸ਼ੌਕੀਨ ਬੰਦੇ ਆ, ਮਤਲਬ ਇਹ ਤਾਂ ਸਿਰ ਤਾਂ ਹੈ ਹੀ ਨਹੀਂ, ਇਹ ਤਾਂ ਚੀਜ਼ ਹੋਊਗੀ ਨਹੀਂ।
ਜੀ। ਜੀ
ਜੇ ਬੰਦਾ ਦੂਰੋਂ ਆਇਆ ਨਾ ਚੱਲ ਕੇ, ਘੰਡੀ ਤਾਂ ਵੱਜੂਗੀ ਨਹੀਂ ਵੀਰੇ, ਵੀਰੇ ਹੈ ਨਹੀਂ।
ਜੀ ਜੀ।
ਨਾਲ ਦੀ ਨਾਲ ਆਪਾਂ ਰੈਡੀ, ਬਹੁਤ ਆਪਸ਼ਨ ਹੈ ਜੀ।
ਆਪਸ਼ਨਾਂ ਬਹੁਤ ਜ਼ਿਆਦਾ ਜੀ, ਜੇ ਅਗਲੇ ਨੂੰ।
ਜੇ ਹੈ ਵੀ ਨਹੀਂ ਤਾਂ ਆਪਾਂ ਰੈਡੀ ਵੀ ਕਰ ਦਿੰਦੇ ਆ।
ਵਾਹ ਜੀ ਵਾਹ।
ਸਾਡੇ ਕੋਲ ਇਤਰ ਕਰਾਉਣਾ ਰੈਡੀ, ਇਤਰ ਵੀ ਆਪਾਂ ਬਣਾਉਂਦੇ ਆ, ਸਾਰੇ perfume ਬਣਾਉਂਦੇ ਆ ਅਸੀਂ, ਇਤਰ ਵੀ ਰੈਡੀ ਕਰ ਦਈਦੇ ਆ, ਇਤਰ ਵੀ ਰੈਡੀ ਕਰ ਦਿੰਦੇ ਆ।
ਜੀ ਜੀ ਬਾਈ, ਇਤਰ ਵੀ ਰੈਡੀ ਕਰ। ਤੇ ਜਿਹੜਾ perfume ਹੋ ਗਿਆ, ਇਤਰ ਹੋ ਗਿਆ, ਇਹਨਾਂ ਦੇ ਵਿੱਚ ਫਰਕ ਕੀ ਮੇਨ?
ਹਾਂਜੀ ਵੀਰੇ, ਇਤਰ ਇੱਕ ਪਿਓਰ ਫਾਰਮ 'ਚ ਆ ਜਾਂਦਾ ਜੀ, ਪਿਓਰ ਫਾਰਮ 'ਚ ਆ ਜਾਂਦਾ, ਅਤੇ perfume ਆਪਣਾ ਫਰੈਂਚ ਨੋਟ ਦੇ ਵਿੱਚ ਆ ਜਾਂਦੇ ਆ ਜੀ, ਸਪਰੇਅ ਦੇ ਵਿੱਚ ਆ ਜਾਂਦੇ ਆ।
ਓਕੇ ਜੀ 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 ਓਕੇ।
ਹਾਂਜੀ
ਤੇ ਇੱਕ ਗੱਲ ਹੋਰ ਵੀਰੇ ਹਨਾ, ਜਿਵੇਂ ਹੁਣ ਕੋਈ ਬੰਦਾ ਕਹੇ ਵੀ ਮੇਰੇ ਕੋਲੇ ਜਿਵੇਂ ਬਈ ਕਿੰਨੇ ਕਿੰਨੇ ਤਕੜੀਆਂ ਤਕੜੀਆਂ ਕੰਪਨੀਆਂ ਦੇ perfume ਆਉਂਦੇ ਆ, ਲੱਖ ਲੱਖ ਡੇਢ ਡੇਢ ਲੱਖ ਦੇ ਤਕੜੇ ਤਕੜੇ ਹਨਾ, ਤੇ ਜੇ ਕੋਈ ਬੰਦਾ ਕਹੇ ਵੀ ਮੈਨੂੰ ਮੈਂ ਵੀ ਇੰਨਾ ਬਜਟ ਮੇਰਾ ਹੈ ਨਹੀਂਗਾ ਵੀ ਉਹ ਮੈਂ ਲੈ ਸਕਾਂ, ਮੈਨੂੰ ਉਹੀ ਚੀਜ਼ ਚਾਹੀਦੀ ਆ ਕੁਛ ਕੁ ਪੈਸੇ ਜਮ੍ਹਾਂ ਕਰ ਦੋਗੇ ਤਿਆਰ?
ਜੀ, ਹਾਂਜੀ ਹਾਂਜੀ ਜੀ ਜੀ ਜੀ, ਪਰ ਰੈਡੀ ਕਰ ਦਿੰਦੇ ਜੀ ਸਿਰਫ ਸੌਆਂ ਦੇ ਵਿੱਚ।
ਓਕੇ।
ਲੱਖ ਰੁਪਏ ਵਾਲਾ perfume ਸਾਡੇ ਕੋਲੋਂ ਲਿਆ ਤੁਸੀਂ, ਲੱਖ ਰੁਪਏ ਦੀ ਚਾਹੇ ਫਰੈਗਨੈਂਸ ਹੋਵੇ, ਸਿਰਫ ਆਪਾਂ ਸੌਆਂ 'ਚ ਰੈਡੀ ਕਰ ਦੇਣੀ ਔਰ ਦੋ ਮਿੰਟ 'ਚ ਰੈਡੀ ਕਰ ਦੇਣੀ ਹੈ।
ਹੂੰ ਦੋ ਮਿੰਟ ਦੇ ਵਿੱਚ।
ਸੇਮ ਫਰੈਗਨੈਂਸ ਹੋਊਗੀ, ਸੇਮ ਲਾਸਟਿੰਗ ਹੋਊਗੀ, ਬਟ ਬੋਟਲ ਸਾਡੀ ਮਾਰਕਿੰਗ ਵਾਲੀ ਹੋਊਗੀ।
ਓਕੇ ਜੀ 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 ਇਕੱਲਾ ਮਾਰਕਾ ਤੁਹਾਡਾ ਹੋਊਗਾ ਬਾਕੀ ਜੀ,
ਹਾਂਜੀ, ਮਾਰਕਾ ਸਾਡਾ ਆਪਣਾ ਹੋਊਗਾ, ਫਰੈਗਨੈਂਸ ਲਾਸਟਿੰਗ ਸਾਰੀ ਸੇਮ, ਪਛਾਣ ਨਹੀਂ ਸਕੂੰਗਾ ਵੀ ਇਹ ਓਰੀਜਨਲ ਹੈ ਜਾਂ ਕਲੋਨ ਤਿਆਰ ਕੀਤਾ ਹੋਇਆ।
ਬੰਦਾ ਪਛਾਣ ਨਹੀਂ ਸਕਦਾ। ਵਾਹ ਜੀ ਵਾਹ, ਇੰਨੀ
ਹਾਂਜੀ, ਇੱਕ ਨਾਲੇ ਸਾਡੇ perfume ਵੀ ਵੀਰੇ ਅਲਕੋਹਲ ਫਰੀ ਨੇ, ਅਲਕੋਹਲ ਫਰੀ ਨੇ ਔਰ ਸਕਿਨ ਫਰੈਂਡਲੀ ਨੇ।
ਅਲਕੋਹਲ ਫ੍ਰੀ ਆ? ਓਕੇ। ਨਹੀਂ ਆਮ ਤਾਂ ਸੁਣਿਆ ਸੀ ਵੀ ਅਲਕੋਹਲ ਦਾ ਯੂਜ਼ ਹੁੰਦਾ ਹੀ ਆ ਵੀਰੇ।
ਹਾਂਜੀ ਹਾਂਜੀ ਵੀਰੇ, ਅਲਕੋਹਲ ਥੋੜ੍ਹਾ ਜਿੱਦਾਂ ਹੁਣ ਅੱਜ ਕੱਲ੍ਹ ਸਕਿਨ ਨੂੰ ਵੀ ਆਪਣੇ ਹਾਰਮਫੁਲ ਹੈ ਜੀ, ਡੈਮੇਜ ਕਰਦਾ।
ਜੀ ਜੀ
ਆਪਣੇ ਜਿੰਨੇ ਵੀ ਪ੍ਰੋਡਕਟ ਨੇ ਸਾਰੇ ਗ੍ਰੇਡ ਵਨ ਦੇ ਨੇ ਔਰ ਸਕਿਨ ਫਰੈਂਡਲੀ ਨੇ।
ਜੀ ਸਕਿਨ ਫਰੈਂਡਲੀ ਆ, ਠੀਕ ਆ
ਹਾਂਜੀ ਹਾਂਜੀ, ਚਾਹੇ ਸਾਡਾ perfume ਤੁਸੀਂ ਬੱਚੇ ਦੇ ਵੀ ਸਪਰੇਅ ਕਰ ਦਿਓ ਪੰਜ ਸਾਲ ਤੋਂ ਉੱਪਰ ਦੇ ਨੂੰ, ਉਹਨੂੰ ਵੀ ਖਰਾਬ ਨਹੀਂ ਕਰੂਗਾ ਕੋਈ, ਕੁਛ ਨਹੀਂ, ਕੁਛ ਨਹੀਂ ਵੀਰੇ ਸਾਈਡ ਇਫੈਕਟ।
ਜੀ। ਓਕੇ, ਕੋਈ ਹਾਰਮ ਨਹੀਂ ਆਊਗਾ। ਠੀਕ ਹੈ ਜੀ। ਤੇ ਇੱਧਰਲੇ ਪਾਸੇ ਬਾਈ ਸਾਰਾ ਦਿਖਾ ਦੇ ਸਾਰਾ ਕੁਝ, ਇੱਥੇ perfume ਵਗੈਰਾ ਪਏ ਆ, ਇਤਰ ਵਗੈਰਾ ਪਏ ਆ ਜੀ ਵੀਰੇ।
ਅੱਜ ਵੀਰੇ ਹੁਣ ਮੈਂ ਤੁਹਾਨੂੰ ਦੱਸਦਾ, ਸਾਉਣ ਚੜ੍ਹ ਗਿਆ ਹਨਾ, ਸਾਉਣ ਚੜ੍ਹ ਗਿਆ, ਸਾਉਣ ਦੇ ਮਹੀਨੇ ਬਰਸਾਤਾਂ ਹੁੰਦੀਆਂ ਨਾ ਹਨਾ।
ਜੀ।
ਵੀਰੇ ਆਹ ਦੇਖੋ,
ਉਹ
ਇਹ ਹੈਗੀ ਮਿੱਟੀ ਦੀ ਖੁਸ਼ਬੂ, ਲਾ ਕੇ ਦੇਖੋ ਵੀਰੇ, ਚੈੱਕ ਕਰੋ ਵੀਰੇ, ਏਦਾਂ ਹੀ ਕਰ ਲਓ, ਆ ਰਹੀ ਹੈ ਗਿੱਲੀ ਮਿੱਟੀ ਦੀ, ਮਿੱਟੀ ਦੀ ਵੀ ਫਰੈਗਨੈਂਸ ਮੀਂਹ ਪੈਣ ਤੋਂ ਬਾਅਦ, ਹਾਂ ਬਸ ਉਹ ਫਰੈਗਨੈਂਸ ਹੈ, ਉਹ ਚੀਜ਼ ਹੈ, ਉਹ ਚੀਜ਼
ਹਾਂ, ਜਿਵੇਂ ਮੀਂਹ ਪੈਣ ਤੋਂ ਬਾਅਦ ਸਮੈਲ ਆਉਂਦੀ, ਹਾਂ ਉਹ ਚੀਜ਼ ਹੈ ਜਮਾਂ ਨਾ ਬਾਈ। ਇਹ ਤਾਂ ਬਾਈ ਇਹ 'ਚ ਚੀਜ਼ 'ਚ ਆ ਕੇ ਪਤਾ ਲੱਗਦਾ ਵੀ ਕੀ ਕੀ ਚੀਜ਼ਾਂ ਪਈਆਂ ਦੁਨੀਆ ਦੇ ਵਿੱਚ ਹਨਾ।
ਜੀ ਭਾਜੀ।
ਬਹੁਤ ਕਮਾਲ ਦੀਆਂ ਚੀਜ਼ਾਂ ਬਾਈ ਇਹ।
ਤੇ ਬਾਕੀ ਤੁਸੀਂ ਯਾਰ ਪੈਕਿੰਗ ਹੀ ਦੇਖੋ ਹਰੇਕ ਚੀਜ਼ ਦੀ ਹੈ ਨਾ, ਜਿਹਦੇ ਵਿੱਚ ਤੁਹਾਨੂੰ ਪਤਾ ਲੱਗੂ ਵੀ ਕਿੰਨੀ ਲਗਜ਼ਰੀ ਹੈ ਨਾ।
ਆਪਣੇ ਕੋਲ ਕਾਰ perfume ਨੇ ਵੀ ਵੀਰੇ।
ਓਕੇ ਵੀਰੇ।
ਕਾਰ perfume ਤਾਂ ਤੁਸੀਂ ਕਹਿ ਲਓ ਮਹਾਰਾਜ ਦੀ ਕਿਰਪਾ ਨਾਲ ਸਾਡੇ ਕੋਲੋਂ ਦੋ ਸੌ ਕਿਲੋਮੀਟਰ ਤੇ ਵੀ ਸਪੈਸ਼ਲ ਲੋਕ ਕਾਰ perfume ਹੀ ਲੈਣ ਆਉਂਦੇ ਆ।
ਓਕੇ।
ਦੋ ਸੌ ਕਿਲੋਮੀਟਰ ਤੋਂ ਕਾਰ perfume.
ਦੋ ਸੌ ਕਿਲੋਮੀਟਰ।
ਕਾਰ perfume ਸਾਡਾ ਇੰਨਾ ਕੈਂਡ ਹੈ, ਸਿਰਫ ਹੈ ਵੀ ਦੋ ਸੌ ਰੁਪਏ ਦਾ ਹੈ, ਸਿਰਫ ਦੋ ਸੌ ਰੁਪਏ ਦਾ ਕਾਰ perfume ਹੈ।
ਜੀ ਬਾਈ। ਸਿਰਫ।
ਮੈਂ ਕਹਿੰਦਾ ਜਦੋਂ ਗੱਡੀ 'ਚ ਲੱਗ ਗਿਆ ਨਾ ਕਾਰ perfume, ਕੋਈ ਤੀਜਾ ਬੰਦਾ ਆ ਕੇ ਕੋਲ ਖੜੂਗਾ, ਜਦ ਵਿੰਡੋ ਖੋਲੂੰਗੀ ਉਹ ਬੰਦਾ ਪੁੱਛੂਗਾ ਜ਼ਰੂਰ, ਇੱਕ ਵਾਰ ਪੁੱਛੂਗਾ ਜ਼ਰੂਰ ਵੀ ਯਾਰ ਗੱਡੀ 'ਚ ਹੈ ਕਿਆ ਹੈ।
ਜੀ ਬਾਈ। ਜੀ। ਜੀ। ਇੱਕ ਵਾਰ ਪੁੱਛੂਗਾ ਵੀ ਕਿੱਥੋਂ ਲਿਆਂਦਾ। ਵਾਹ ਜੀ ਵਾਹ।
ਔਰ ਸਾਡੀ ਫਰੈਗਨੈਂਸ, ਕਾਰ perfume ਦੀ ਫਰੈਗਨੈਂਸ ਵੀ ਐਵੇਂ ਦੀ ਆ।
ਜੀ।
ਹੁਣ ਜਿਵੇਂ ਕਈਆਂ ਨੂੰ ਵੀਰੇ ਸੂਟ ਨਹੀਂ ਕਰਦਾ ਹਨਾ, ਸਿਰ ਫੜ ਜਾਂਦਾ ਕਈਆਂ ਦਾ, ਵੈਸੇ ਆਪਣੇ ਪਿੰਡਾਂ ਦੀ ਬੁੜੀਆਂ ਨੂੰ ਵੈਸੇ ਵੀ ਨਹੀਂ ਚੁੰਨੀ ਬੰਨ੍ਹ ਲੈਂਦੀਆਂ।
ਜੀ। ਜੀ ਜੀ। ਜੀ ਜੀ ਜੀ।
ਸਾਡਾ ਕਾਰ perfume ਐਵੇਂ ਦਾ, ਹੁਣ ਜਿਵੇਂ ਗਰਮੀ ਪੈ ਰਹੀ ਆ, ਸੀਟਾਂ ਲੈਦਰ 'ਚੋਂ ਸਮੈਲ ਆਉਂਦੀ ਆ, ਸਿਰ ਨਹੀਂ ਫੜੂੰਗਾ ਔਰ ਤੁਹਾਡੀ ਗੱਡੀ 'ਚੋਂ ਸਮੈਲ ਨਹੀਂ ਆਉਣ ਦਊਂਗਾ, ਹਲਕੀ ਹਲਕੀ ਮਿੱਠੀ ਮਿੱਠੀ ਜੀ ਤੁਹਾਡੀ ਖੁਸ਼ਬੂ ਆਉਂਦੀ ਰਹੂਗੀ, ਤੁਹਾਡਾ ਵੈਸੇ ਹੀ ਮੂਡ ਕਰਦਾ ਰਹੂੰਗਾ।
ਜੀ। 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 ਜੀ।
ਤੁਸੀਂ ਲੌਂਗ ਡਰਾਈਵ 'ਤੇ ਚੱਲ ਜਾਓਗੇ ਤਾਂ ਤੁਹਾਨੂੰ ਵੈਸੇ ਵੀ ਨਹੀਂ ਫੀਲ ਹੋਊਗਾ।
ਵੀ ਇੱਕ ਵਾਰ ਜੇ ਕੋਈ ਓਪਰਾ ਬੰਦਾ ਗੱਡੀ 'ਚ ਬੈਠੂ ਪੁ- ਪੁੱਛੂ ਜ਼ਰੂਰ।
ਪੁੱਛੂੰਗਾ ਜ਼ਰੂਰ, ਇੰਨੀ ਮੇਰੀ ਗਰੰਟੀ ਆ, ਇੰਨੀ ਮੇਰੀ ਗਰੰਟੀ ਆ, ਬੰਦਾ ਪੁੱਛੂਗਾ ਜ਼ਰੂਰ।
ਜੀ।
ਜਿਹੜਾ ਇੱਕ ਵਾਰ ਲੈ ਗਿਆ ਵੀਰੇ, ਹੋਰ ਕੋਈ perfume ਨਹੀਂ ਲਾਊਂਗਾ ਕਾਰ perfume ਦੀ।
ਤੇ ਜੀ ਹੈ ਵੀ ਸਿਰਫ ਦੋ ਸੌ ਦਾ ਜੀ।
ਹੈ ਵੀ ਸਿਰਫ ਦੋ ਸੌ ਰੁਪਏ ਦਾ
ਵਾਹ ਜੀ ਵਾਹ, ਸਿਰਾ ਗੱਲਬਾਤ ਹੈ ਜਮਾਂ। ਹੋਰ ਵੀਰੇ ਆਪਣੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਜਿਹੜੀਆਂ ਆਪਾਂ ਦਿਖਾ ਸਕਦੇ ਹਾਂ ਕਸਟਮਰ?
ਜੀ। ਸਾਡੇ ਕੋਲ ਵੀਰੇ ਜਿਵੇਂ perfume ਤਾਂ ਤੁਹਾਨੂੰ ਦੱਸੇ ਦਿੱਤਾ, ਬਾਕੀ ਇਤਰ ਹਰ ਇੱਕ ਤਰੀਕੇ ਦਾ ਤੁਸੀਂ ਸਾਤੋਂ ਬਣਵਾ ਸਕਦੇ ਹੋ।
ਜੀ।
ਇਤਰ ਵੀ ਹਾਂਜੀ, ਮੈਨਸ ਦਾ ਵੀ ਹੈ, ਵੂਮੈਨਸ ਦਾ ਵੀ ਹੈ, ਹਰ ਇੱਕ ਤਰੀਕੇ ਦਾ ਸਾਤੋਂ ਬਣਵਾ ਸਕਦੇ ਹੋ।
ਜਿਹੜਾ ਮਰਜ਼ੀ। ਜੀ। ਜੀ।
ਬਾਕੀ ਆਪਾਂ ਬਖੂਰ ਦਿਖਾਉਂਦੇ ਹਾਂ ਤੁਹਾਨੂੰ।
ਜੀ ਦਿਖਾਓ।
ਇਹ ਆ ਵੀਰੇ ਬਖੂਰ ਦੀ ਲੱਕੜ, ਇਹ ਵੀਰੇ ਨੈਚੁਰਲ ਹੈ, ਮਤਲਬ ਇਹ ਹੈਗੀ ਬਖੂਰ ਦੀ ਲੱਕੜ, ਇਹਨਾਂ ਦੇ ਵਿੱਚੋਂ ਹੀ ਇਤਰ ਨਿਕਲਦੇ ਆ।
ਓਕੇ। ਹੂੰ। ਠੀਕ ਆ ਵੀਰੇ। ਓਕੇ।
ਇਹ ਬਖੂਰ ਹੈ ਜੀ, ਇਹਦੇ ਵਿੱਚ ਮਤਲਬ ਆਪਾਂ ਅਲੱਗ-ਅਲੱਗ ਤਰੀਕੇ ਨਾਲ ਯੂਜ਼ ਕਰ ਸਕਦੇ ਹਾਂ।
ਓਕੇ।
ਇਹ ਇੱਕ ਨਾਨ ਇਲੈਕਟ੍ਰੀਕਲ ਬਰਨਰ ਆ ਗਿਆ।
ਠੀਕ ਆ।
ਇਹ ਕੋਲੇ 'ਤੇ ਰੱਖ ਕੇ ਮੰਨ ਲਓ ਆਪਾਂ ਕਿੰਨਾ ਕੁ ਥੋੜ੍ਹਾ ਜਿਹਾ ਪਾਇਆ ਨਾ, ਅਗਰ ਤੁਸੀਂ ਘਰ ਕੋਲੇ 'ਤੇ ਰੱਖ ਕੇ ਕੋਲੀ 'ਚ ਕੋਲਾ, ਆਪਾਂ ਪਿੰਡਾਂ ਦੇ ਵਿੱਚ ਗੁੱਗਲ ਧੂਣੀ ਦਿੰਦੇ ਆ ਨਾ, ਗੁੱਗਲ ਧੂਣੀ ਦੀ ਤਰ੍ਹਾਂ ਇਹਨੂੰ ਵੀਰੇ ਆਹ ਇੱਕ ਇੰਨੀ ਕੁ ਲੱਕੜ ਰੱਖਣੀ ਆ।
ਹੂੰ। ਜੀ ਜੀ। ਹੂੰ।
ਛੇ ਘਰ ਤੁਹਾਡੇ ਇੱਧਰ ਦੇ, ਛੇ ਘਰ ਇੱਧਰ ਦੇ, ਸਾਰੇ ਹੀ ਮਹਿਕ ਜਾਣਗੇ ਇਹਦੇ ਨਾਲ।
ਅੱਛਾ।
ਹਾਂਜੀ, ਬਾਹਰ ਜਿਵੇਂ ਦੁਬਈ 'ਚ ਕਿਆ ਕਰਦੇ, ਜਿਵੇਂ ਆਹ ਲਾਈਟਰ ਆਉਂਦਾ ਆ, ਇਹ ਲਾਈਟਰ ਦੇ ਵਿੱਚ ਫਰੈਗਨੈਂਸ ਪਾਉਂਦੇ ਆ, ਇਹੀ ਬਖੂਰ ਦੀ ਲੱਕੜ।
ਇੰਨਾ। ਜੀ ਵੀਰੇ। ਹੂੰ।
ਇਹਨੂੰ ਜਿਹੜੇ ਸ਼ੇਖ ਹੁੰਦੇ ਨਾ, ਉਹਨਾਂ ਦੇ ਕੰਦੂਰਾ ਪਾਇਆ ਹੁੰਦਾ, ਉਹ ਲਾਈਟਰ ਚਲਾ ਲੈਂਦੇ ਆ।
ਓਕੇ।
ਇਹਦੀ ਗੈਸ ਮੁੱਕੀ ਵੀ ਨਹੀਂ ਤਾਂ ਮੈਂ ਚਲਾ ਕੇ ਦਿਖਾ ਦੇਣਾ ਸੀਗਾ।
ਜੀ ਜੀ ਜੀ।
ਇਹ ਆਪਣੇ ਕੰਦੂਰੇ ਦੇ ਵਿੱਚ ਇਹ ਚਲਾ ਲੈਂਦੇ ਆ। ਜਿਹੜਾ ਬਖੂਰ ਦੀ ਲੱਕੜ ਦਾ ਜਿਹੜਾ ਧੂੰਆਂ ਹੈ, ਉਹ ਆਪਣੇ ਕੱਪੜਿਆਂ ਦੇ ਵਿੱਚ ਰਚਾ ਲੈਂਦੇ ਆ।
ਜੀ। ਓਕੇ।
ਉਹ ਕਹਿੰਦੇ ਨਹੀਂ ਵੀ ਸ਼ੇਖ ਨਿਕਲ ਗਿਆ ਪਰ ਫਰੈਗਨੈਂਸ ਪਿੱਛੇ ਰਹਿ ਗਈ, ਇਹ ਉਹ ਚੀਜ਼ ਆ ਵੀਰੇ।
ਹੂੰ। ਹੂੰ।
ਜਿਵੇਂ ਮੰਨ ਹਾਂ ਜਿਵੇਂ ਮੰਨ ਲਓ ਆਹ ਧੂੰਆਂ ਹੈ ਜੀ, ਇਹ ਆ ਤੁਸੀਂ ਆ ਇੱਦਾਂ ਸਕਿਨ ਦੇ ਵਿੱਚ ਰਚਾ ਲਓਗੇ ਨਾ, ਜਿਹੜਾ ਤੁਹਾਡਾ ਪਸੀਨਾ ਹੈ ਉਹ ਵੀ ਖੁਸ਼ਬੂ ਵਾਲਾ ਆਊਗਾ।
ਅੱਛਾ, ਉਹ ਚੀਜ਼ ਆ। ਹੂੰ। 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 ਅੱਛਾ।
ਹਾਂਜੀ, ਇਹ ਵੀਰੇ ਜੇ ਇਹਦੀ ਗੱਲ ਕਰੀਏ ਲੱਕੜ ਦੀ ਤਾਂ ਇਹ ਅੱਸੀ ਹਜ਼ਾਰ ਰੁਪਏ ਕਿੱਲੋ ਤੋਂ ਸਟਾਰਟ ਹੁੰਦੀ ਹੈ।
ਜੀ। ਇਹ ਇੰਨੀ ਮਹਿੰਗੀ ਹੈ?
ਹਾਂਜੀ, ਅੱਸੀ ਹਜ਼ਾਰ ਰੁਪਏ ਕਿੱਲੋ ਦੀ ਇਹਦੀ ਸਟਾਰਟਿੰਗ ਹੈ ਜੀ।
ਜੀ ਬਾਈ।
ਹਾਂਜੀ,
ਓਕੇ, ਇਹ ਦੇਖ ਸਕਦੇ ਹੋ
ਇਹ ਨੈਚੁਰਲੀ ਵੀਰੇ ਆਪਣੇ ਕੁਦਰਤ ਵੱਲੋਂ ਆਪਾਂ ਨੂੰ ਨਿਆਮਤਾਂ ਮਿਲੀਆਂ ਵੀਆਂ। ਇਹ ਇਹ ਜਿਹੜੀ ਲੱਕੜ ਹੈ, ਇਹ ਆਪਣੇ ਆਪ ਹੀ ਉੱਗਦੀ ਹੈ, ਮਤਲਬ ਕੁਦਰਤ ਵੱਲੋਂ ਇੱਕ ਇਹ ਵੀ ਦੇਣ ਆ।
ਜੀ। ਓਕੇ, ਇਹਦੇ ਵਿੱਚੋਂ ਇਹ ਖਬ ਨਿਕਲਦਾ
ਹਾਂਜੀ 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 ਬਖੂਰ ਵੀਰੇ ਆਹ ਚੀਜ਼ ਹੈ, ਇਹ ਨੋਨ ਇਲੈਕਟ੍ਰੀਕਲ ਹੈ ਜੀ।
ਜੀ।
ਆਪਣੇ ਕੋਲ ਇਲੈਕਟ੍ਰੀਕਲ ਬਰਨਰ ਵੀ ਲੈ ਸਕਦਾ ਆ।
ਜੀ।
ਇਲੈਕਟ੍ਰੀਕਲ ਬਰਨਰ ਦੇ ਵਿੱਚ ਵੀ ਬੰਦਾ ਘਰ ਦੇ ਵਿੱਚ ਲਗਾ ਲੂਗਾ, ਮਤਲਬ four B H K cover ਕਰ ਜਾਂਦਾ ਇਹ।
ਓਕੇ। ਓਕੇ।
ਆਪਣਾ ਜਿਵੇਂ ਚੰਡੀਗੜ੍ਹ ਨਾਲ ਪੈ ਗਿਆ ਨਾ, ਤਾਂ ਚੰਡੀਗੜ੍ਹ ਵਾਲੇ ਜਿਵੇਂ ਲੈ ਕੇ ਗਏ ਸਾਡੇ ਤੋਂ, ਉਹ ਦੱਸਦੇ, ਕਹਿੰਦੇ ਅਸੀਂ ਬਾਥਰੂਮਾਂ ਦੇ ਵਿੱਚੋਂ ਵੀ ਓਡੋਨਿਲ ਚੱਕਤੀ ਹੈ।
ਜੀ। ਜੀ। ਓਕੇ, ਸਾਰਾ ਸਾਰਾ ਫਲੈਟ ਫਲੋਰ ਸਾਰਾ ਜੀ।
ਹਾਂਜੀ, ਸਾਰਾ ਸਾਰਾ ਘਰ ਮਹਿਕ ਜਾਂਦਾ ਜੀ। ਜਿਵੇਂ ਆਪਣਾ ਜਾਣੀ ਕਿ ਅਸੀਂ ਮੰਦਿਰ ਗੁਰਦੁਆਰੇ ਦੇ ਵਿੱਚ ਵੀ ਲਗਾ ਸਕਦੇ ਹਾਂ।
ਜੀ।
ਅਸੀਂ ਕਿਆ ਕਰਦੇ ਹਾਂ ਵੀਰੇ, ਕੈਮੀਕਲ ਮਿਕਸ ਵਾਲੇ ਸਪਰੇਹਾਂ ਕਰੀ ਜਾਂਦੇ ਹਾਂ, ਹੈ ਨਾ।
ਜੀ।
ਇੱਕ ਮੰਦਿਰ ਗੁਰਦੁਆਰਾ ਇੱਕ ਸੁੱਚੀ ਜਗ੍ਹਾ ਹੈ।
ਜੀ।
ਆਹ ਚੀਜ਼ ਮੈਂ ਕਹਿੰਦਾ ਯੂਜ਼ ਕਰਨੀ ਚਾਹੀਦੀ, ਇੱਕ ਨੈਚੁਰਲੀ ਆ।
ਜੀ।
ਇਹ ਤੁਸੀਂ ਜਾਣੀ ਕਿ ਬਰਨਰ ਲੈ ਜਾਓ ਇਲੈਕਟ੍ਰੀਕਲ, ਪਲੱਗ 'ਚ ਲਾ ਦਿਓ, ਪਲੱਗ ਇਨ ਕਰ ਦਿਓ, ਇੰਨੀ ਕੁ ਚੁਟਕੀ ਜੀ ਬਖੂਰ ਦੀ ਪਾ ਦਿਓ ਤੁਸੀਂ।
ਜੀ। ਜੀ।
ਆਪਣੇ ਕੋਲ ਕ੍ਰਸ਼ ਹੋਈ ਵੀ ਵੀ ਪਈ ਆ, ਇਹ ਤੁਹਾਨੂੰ ਮੈਂ ਪਿਓਰ ਦਿਖਾਈ ਆ, ਕ੍ਰਸ਼ ਹੋਈ ਵੀ ਵੀ ਹੈਗੀ ਆਪਣੇ ਕੋਲ।
ਜੀ ਜੀ। ਓਕੇ।
ਸਿਰਫ ਤੇ ਸਿਰਫ ਵੀਰੇ ਆਹ ਚੁਟਕੀ ਪਾਣੀ ਤੁਸੀਂ, ਇੰਨੀ ਕੁ
ਜੀ।
ਇੰਨੀ ਕੁ ਚੁਟਕੀ ਪਾਣੀ ਹੈ ਜੀ ਬਸ।
ਬਸ
ਇਹ ਇੰਨੀ ਕੁ ਚੁਟਕੀ ਨੇ ਹੀ ਸਾਰਾ ਮਹਿਕਾ ਦੇਣਾ, ਸਾਰਾ ਮਹਿਕਾ ਦੇਣਾ ਜੀ,
ਸਾਰਾ ਕਮਾਲ ਆ ਬਾਈ। ਦੇਖ ਸਕਦੇ ਹੋ ਤੁਸੀਂ ਬਈ। ਤੇ ਕੁਛ ਵੀ ਤੁਹਾਨੂੰ ਚਾਹੀਦਾ ਇੱਥੋਂ, ਅਤਰ ਚਾਹੀਦੇ ਆ, ਊਦ ਚਾਹੀਦਾ ਜਾਂ ਬਖੂਰ ਚਾਹੀਦਾ ਜਾਂ perfume ਚਾਹੀਦਾ, ਸਾਰਾ ਕੁਝ ਮਿਲ ਜੂਗਾ ਨਾ ਵੀਰੇ?
ਸਾਰਾ ਕੁਝ ਵੀਰੇ, ਜਿੱਦਾਂ ਦਾ ਕਹੋਗੇ, ਜਿਵੇਂ ਦਾ ਕਹੋਗੇ।
ਜੀ। ਜੀ, ਬਾਕੀ ਤੁਹਾਡੇ ਨਾਂ ਤੇ ਰਜਿਸਟਰੀ ਵੀ ਹੋ ਜੂਗੀ। ਜਿਹੜਾ ਤੁਸੀਂ perfume ਇਹਨਾਂ ਕੋਲੋਂ ਕਰਵਾ ਲਿਆ, ਜਿਹੜਾ ਇਹਨਾਂ ਕੋਲੋਂ ਬਣਵਾ ਲਿਆ, ਤੇ ਉਹ ਪੂਰੀ ਦੁਨੀਆ ਦੇ ਵਿੱਚ ਉੱਡ ਜਾਊ, ਕਿਤੇ ਨਹੀਂ ਮਿਲੂ।
ਹਾਂਜੀ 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 ਕਿਤੇ ਨਹੀਂ ਮਿਲੂ, ਸਿਰਫ ਤੇ ਸਿਰਫ ਤੁਹਾਨੂੰ ਹੀ ਮਿਲੂਗਾ, ਤੁਹਾਡੇ ਨਾਮ ਤੇ।
ਇਹ ਤੁਹਾਡੇ ਤੁਹਾਡੇ ਨਾਮ ਤੇ ਜਿੰਨਾ ਜਿਹਨੇ ਲੈ ਲਓ। ਠੀਕ ਆ ਬਾਈ ਜੀ।
ਜਿਹਨੇ ਲੈਣਾ ਉਹਦੇ ਨਾਮ ਤੇ ਰਜਿਸਟਰਡ ਕਰਕੇ ਦੇਵਾਂਗੇ
ਤੇ ਬਾਕੀ ਪੰਜ ਸੌ ਤੋਂ ਵੱਧ ਫਰੈਗਨੈਂਸ ਆ ਨਾ ਵੀਰੇ?
ਜੀ।
ਜੀ। ਤੇ ਬਾਕੀ ਜਿਹੜਾ ਵੀ ਤੁਹਾਨੂੰ ਚਾਹੀਦਾ ਇਹਨਾਂ ਨਾਲ ਸੰਪਰਕ ਕਰ ਲਿਓ। ਤੇ ਜਿਹੜਾ ਵੀ ਤੁਸੀਂ ਬਣਵਾਉਣਾ, ਵੱਡੇ ਜਿਹੜੇ perfume ਹੁੰਦੇ, ਮਹਿੰਗੇ perfume, ਉਹਨਾਂ ਦੇ ਨਾਲ ਦਾ ਬਣਵਾਉਣਾ ਕੁਛ ਕੁ ਸੌ ਰੁਪਏ ਦੇ ਵਿੱਚ, ਕੁਛ ਕੁ ਕੁਛ ਕੁ ਮੰਨ ਕੇ ਸੈਂਕੜਿਆਂ ਦੇ ਵਿੱਚ ਹੀ ਖਰਚਾ ਆਊਗਾ, ਕੋਈ ਹਜ਼ਾਰ ਜਾਂ ਇਹ ਨਹੀਂ ਗਾ ਵੀ ਲੱਖਾਂ ਦੇ ਵਿੱਚ ਹੀ ਆਊਗਾ।
ਹਾਂਜੀ ਹਾਂਜੀ ਹਾਂਜੀ
ਲੱਖਾਂ ਵਾਲੇ ਪਰ ਉਹ ਸਿਰਫ ਸੌ ਰੁਪਏ ਦੇ ਸੀ ਲੱਖਾਂ ਵਾਲੇ perfume ਹੋਣਗੇ, ਪਰ ਕੋਈ ਆਏ ਨਹੀਂ ਗਾ ਵੀ ਤੁਹਾਨੂੰ ਬਈ ਮੰਨ ਕੇ ਚੱਲੋ ਕੋਈ ਦੇਖ ਕੇ ਨਹੀਂ ਪਛਾਣ ਨਹੀਂ ਸਕਦਾ
ਲੱਖਾਂ ਵਾਲੇ perfume ਸਿਰਫ ਸੌਹਾਂ 'ਚ, ਸਿਰਫ ਸੌਹਾਂ ਦੇ ਵਿੱਚ। ਦੇਖ ਕੇ ਨਹੀਂ। ਹੁਣ ਡੀਓਡਰੈਂਟ ਦਾ ਵੀਰੇ ਵਰਤਣ ਦੀ ਲੋੜ ਨਹੀਂ ਆ, ਡੀਓਡਰੈਂਟ ਦੇ ਰੇਟ ਦੇ ਵਿੱਚ ਵੀ ਹੀ ਆਪਾਂ ਤੁਹਾਨੂੰ ਲੱਖਾਂ ਵਾਲੇ perfume ਦੇ ਦੇਣੇ ਆ।
ਜੀ। ਇਹੀ ਮੈਂ ਜੀ। ਤੇ ਨਾਲੇ ਜੀ।
ਡੀਓਡਰੈਂਟ ਆਪਾਂ ਲਗਾਉਂਦੇ ਆ, ਘੰਟਾ ਦੋ ਘੰਟੇ ਹੀ ਰਹਿੰਦਾ।
ਜੀ।
ਸਾਡੇ ਇਤਰ ਲਾਓ ਤੁਸੀਂ, ਇੱਕ ਵਾਰ ਲਾ ਲਿਆ ਸਾਰਾ ਦਿਨ।
ਜੀ।
ਮੈਂ ਤੁਹਾਨੂੰ ਦੱਸਦਾ, ਇੱਕ ਆਪਣਾ ਨਾ ਸਭ ਤੇ ਮਤਲਬ ਮੌਸਮ ਦੇ ਅਕੋਰਡਿੰਗ, ਇਸ ਮੌਸਮ ਵੈਦਰ ਦੇ ਅਕੋਰਡਿੰਗ ਵੀ ਫਰੈਗਨੈਂਸਾਂ ਲੱਗਦੀਆਂ।
ਜੀ। ਓਕੇ।
ਇਹ ਵੈਦਰ ਦੇ ਅਕੋਰਡਿੰਗ ਸਾਡਾ ਐਮ ਕੇ ਸੈਵਨ ਹੈ, ਇੰਨਾ ਕੁ ਹੋਟ ਸੇਲਿੰਗ ਬਣ ਚੁੱਕਿਆ।
ਜੀ।
ਅਗਰ ਤੁਹਾਡੀ ਵੀਡੀਓ ਦੇਖ ਰਿਹਾ ਬੰਦਾ, ਉਹਨੂੰ ਨਹੀਂ ਕੁਝ ਵੀ ਸਮਝ ਆ ਰਿਹਾ ਮੈਂ ਕਿਆ ਲਵਾਂ, ਕੋਈ ਨਵਾਂ ਬੰਦਾ ਏ, ਸਾਨੂੰ ਫੋਨ ਕਰਕੇ ਇਹ ਨਾ ਕਹੇ ਜੀ ਕੋਈ ਵਧੀਆ ਦੇ ਦਿਓ, ਸਿਰਫ ਇਹ ਕਹਿ ਦੇਵੇ ਵੀ ਜੀ ਆਪਣਾ ਐਮ ਕੇ ਸੈਵਨ ਭੇਜ ਦਿਓ।
ਜੀ। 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 ਓਕੇ।
ਇਹ ਇੱਦਾਂ ਦਾ ਪ੍ਰੋਡਕਟ ਹੈ ਜਿਹੜਾ ਮਰਜ਼ੀ ਬੰਦਾ ਲੈ ਜਾਵੇ, ਜਾਣੀ ਕਿ ਹਰ ਇੱਕ ਦੇ ਲਾਸਟ ਕਰਦਾ ਹੈ।
ਜੀ।
ਇੱਕ ਵਾਰ ਤੁਸੀਂ ਲਾਣਾ, ਸਾਰੇ ਦਿਨ ਦੀ ਲਾਸਟਿੰਗ ਇਹਦੀ, ਇੰਨੀ ਗਰਮੀ ਪੈਣ ਦੇ ਬਾਵਜੂਦ ਵੀ ਕੱਪੜੇ ਤੇ ਲੱਗ ਜਾਂਦਾ, ਆਫਟਰ ਵਾਸ਼ ਵੀ ਮਿੱਠੀ ਮਿੱਠੀ ਇਹਦੀ ਫਰੈਗਨੈਂਸ ਆਉਂਦੀ ਰਹਿੰਦੀ ਆ।
ਜੀ, ਇਹ ਸਭ ਨੂੰ ਸੂਟ। ਓਕੇ। ਆਉਂਦੀ ਰਹਿੰਦੀ, ਠੀਕ ਆ
ਜਿਵੇਂ ਮੰਨ ਲਓ ਤੁਸੀਂ ਇਹ ਇਤਰ ਇੱਥੇ ਲਗਾਉਂਦੇ ਆ ਹਨਾ, ਆਪਾਂ ਇੱਥੇ ਲਗਾ ਲਿਆ, ਇੱਥੋਂ ਵੀਰੇ ਜੇ ਤੁਸੀਂ ਲਾਉਂਗੇ ਨਾ, ਜੇ ਪਸੀਨਾ ਆਊਗਾ ਉਹ ਵੀ ਇਹ ਖੁਸ਼ਬੂ ਵਾਲਾ ਹੀ ਆਊਗਾ।
ਜੀ। ਜੀ। ਜੀ।
ਇਹ ਉਹ ਚੀਜ਼ ਹੈ ਜੀ।
ਵਾਹ ਤੁਸੀਂ ਮੰਨ ਕੇ ਚੱਲੋ, ਜੇ ਕਈ ਵਾਰੀ ਅਗਲਾ ਕਹਿੰਦਾ ਵੀ ਮੈਨੂੰ ਕੋਈ ਚੀਜ਼ ਦਿਓ ਵੀ ਵਧੀਆ ਹੋਵੇ ਨਾ, ਜੇ ਤੁਹਾਨੂੰ ਪਤਾ ਨਹੀਂ ਵੀ ਪਤਾ ਪਤਾ ਨਹੀਂ ਲੱਗ ਰਿਹਾ ਵੀ ਮੈਂ ਕਿਹੜੀ ਚੀਜ਼ ਲੈਣੀ।
ਹਾਂਜੀ ਹਾਂ, ਜਾਣੀ ਕਿ ਜਿਵੇਂ ਬੰਦੇ ਨੂੰ ਕੁਝ ਨਹੀਂ ਪਤਾ, ਨਵਾਂ ਬੰਦਾ, ਹਾਂਜੀ ਨਵਾਂ ਬੰਦਾ ਆ ਕੇ, ਹਾਂਜੀ ਹਾਂਜੀ ਜਿਵੇਂ ਨਵਾਂ ਹੁਣ ਸਾਡੇ ਕੋਲ ਕਸਟਮਰ ਫੋਨ ਕਰਦੇ, ਉਹਨਾਂ ਨੂੰ ਕੁਝ ਨਹੀਂ ਪਤਾ ਹੁੰਦਾ ਵੀ ਕਿਹੜੇ perfume ਦੀ ਕਿੰਨੀ ਲਾਸਟਿੰਗ ਹੈ ਜਾਂ ਕਿਆ ਚੀਜ਼ ਹੈ।
ਜੀ ਜੀ
ਇਹ ਮੇਲ ਫੀਮੇਲ ਦੋਨੋਂ ਫਰੈਗਨੈਂਸਾਂ ਯੂਜ਼ ਕਰ ਸਕਦੇ ਆ।
ਜੀ
ਐਂਬਰ, ਮਸਕੀ, ਵੁਡੀ, ਸਿਟਰਸ ਦੇ ਇਹਦੇ ਨੋਟ ਨੇ।
ਜੀ ਓਕੇ
ਬਹੁਤ ਹੀ ਇੱਕ ਜ਼ਿਆਦਾ ਗਰਮੀਆਂ ਦੇ ਵਿੱਚ ਫਰੈਸ਼ ਜਿਹਾ ਫੀਲ ਕਰਵਾਉਂਦਾ ਇਹ, ਤੇ ਜਾਂ ਕਿਸੇ ਨੂੰ ਲੈਫਟ ਰਾਈਟ ਤੁਹਾਡਾ ਕੋਈ ਡਿਸਟਰਬ ਨਹੀਂ ਹੋਊਗਾ ਇਹਨੂੰ ਲਗਾ ਕੇ।
ਜੀ ਜੀ
ਬਹੁਤ ਵਧੀਆ, ਬਹੁਤ ਪਿਆਰੀ ਜੀ ਫਰੈਗਨੈਂਸ ਇਹਨੂੰ ਆਪਾਂ ਕਹਿ ਸਕਦੇ ਹਾਂ, ਬਹੁਤ ਬੈਸਟ ਆ।
ਜੀ ਜੀ
ਸਾਡੀ ਕਿਲੋਆਂ ਦੇ ਹਿਸਾਬ ਨਾਲ ਵੀਰੇ ਇਹ ਵਿਕਦੀ ਆ, ਕਿਲੋਆਂ ਦੇ ਹਿਸਾਬ ਨਾਲ ਹੈ ਵੀ ਸਿਰਫ ਸੌਆਂ ਦੇ ਵਿੱਚ ਹੀ ਹੈ।
ਇਹ ਬੈਗ ਜੀ। ਤੇ ਮੇਨ ਵੀਰੇ ਹੁਣ ਤੁਹਾਡੀ ਸ਼ੋਪ, ਅੱਛਾ, ਦਾ perfume ਵੀ ਬਣਾ
ਇਹਦਾ perfume ਵੀ ਬਣਵਾ ਸਕਦੇ ਆ। ਹਾਂਜੀ, ਜੇ ਬੰਦੇ ਨੇ ਇਤਰ ਨਹੀਂ ਲੈਣਾ ਤਾਂ ਸਾਡੇ ਤੋਂ perfume ਵੀ ਬੰਦਾ ਬਣਵਾ ਸਕਦਾ।
ਜੀ, perfume ਵੀ ਬਣਾ ਸਾਰੀਆਂ ਆਪਸ਼ਨਾਂ ਹੈਗੀਆਂ ਹਰੇਕ ਬੰਦੇ ਦੇ ਅਕੋਰਡਿੰਗ ਜਿਹੜੀ ਵੀ ਚੀਜ਼ ਚਾਹੀਦੀ ਹੈ।
perfume ਸਾਰੀਆਂ ਆਪਸ਼ਨ। ਹਾਂਜੀ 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 ਵੀਰ, ਜਿਹੋ ਜਿਹੀ ਕਹੋਗੇ ਉਹੋ ਜਿਹੀ ਬਣ ਜੂਗੀ ਜੀ, ਜਿੱਦਾਂ ਦੀ ਕਹੋਗੇ
ਤੇ ਲੇਡੀਜ਼ ਲਈ ਵੀ ਹੁੰਦਾ ਸਾਰਾ ਸਿਸਟਮ ਵੀਰੇ ਆਪਣੇ? ਓਕੇ, ਲਓ ਜੇ ਇਹੋ ਜਿਹੀ ਬਈ ਤੁਹਾਨੂੰ ਚੀਜ਼ ਚਾਹੀਦੀ ਹੈ, ਤੁਹਾਡੀਆਂ ਸਾਰੀਆਂ ਮੰਗਾਂ ਇੱਥੇ ਪੂਰੀਆਂ ਹੋਣਗੀਆਂ। ਤੇ ਇੱਕ ਵੀਰੇ ਮੇਨ ਗੱਲ ਆਪਾਂ ਕਰ ਲਈ ਵੀ ਜਿੰਨੇ ਵੀ ਤੁਹਾਡੇ ਕੋਲ ਇੱਥੇ ਪਏ ਆ perfume ਇਤਰ ਵਗੈਰਾ, ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਵਿਕਣ ਵਾਲਾ?
ਜੀ। ਹਾਂਜੀ ਹਾਂਜੀ ਵੀਰੇ, ਮਤਲਬ ਇੱਦਾਂ ਦਾ ਬਹੁਤ ਨੇ ਪ੍ਰੋਡਕਟ ਜੀ, ਬਹੁਤ ਪ੍ਰੋਡਕਟ ਨੇ ਜਿਹੜੇ ਬਹੁਤ ਜ਼ਿਆਦਾ ਵਿਕਦੇ ਆ।
ਓਕੇ, ਬਈ ਬਈ ਇੱਕ ਬਜਟ ਫਰੈਂਡਲੀ ਵੀ ਹੋਵੇ।
ਮਤਲਬ ਕੁਛ ਕੁ ਫਰੈਗਨੈਂਸਾਂ ਸਾਡੀਆਂ ਇੱਦਾਂ ਦੀਆਂ ਹੀ ਆ ਜਿਹੜੀਆਂ ਤੁਸੀਂ ਬਲਾਈਂਡ ਟਰਸਟ ਤੇ ਮੇਰੇ ਕੋਲੋਂ ਲੈ ਸਕਦੇ ਹੋ, ਮਤਲਬ ਅੱਖਾਂ ਬੰਦ ਕਰਕੇ ਫਰੈਗਨੈਂਸ ਤੁਸੀਂ ਮੰਗਵਾ ਲਓ, ਉਹਦਾ ਤਾਂ ਨਾ ਪਸੰਦ ਦਾ ਤਾਂ ਕੋਈ ਕਾਰਨ ਹੀ ਹੈ ਨਹੀਂ।
ਜੀ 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 ਵਾਹ ਜੀ ਵਾਹ। ਜੀ
ਬਹੁਤ ਸਾਰੀਆਂ ਫਰੈਗਨੈਂਸਾਂ ਐਵੇਂ ਆ, ਉਹਨਾਂ ਦੇ ਵਿੱਚੋਂ ਜਿਵੇਂ ਕਿ ਇੱਕ ਐਮ ਕੇ ਸੈਵਨ ਇਸ ਮੌਸਮ ਦੇ ਆ, ਹੁਣ ਜਿਵੇਂ ਸਾਉਣ ਚੱਲ ਗਿਆ, ਅੱਗੇ ਭਾਦੋ ਆਣਾ, ਇਹ ਉਹਦੇ ਚਿਪ ਚਿਪਾ ਹੁੰਦਾ ਨਾ ਮੁੜਕੇ ਵਾਲਾ, ਉਦੋਂ ਕੁਛ ਨਹੀਂ ਵੀਰੇ ਚੱਲਦਾ, ਸਭ ਕੁਝ ਫੇਲ ਹੋ ਜਾਂਦੇ ਆ, ਉਦੋਂ ਵੀ ਇਹ ਚੱਲੂਗਾ, ਉਦੋਂ ਵੀ ਇਹ ਚੱਲੂਗਾ।
ਜੀ ਹੂੰ ਜੀ ਜੀ ਵੀਰੇ ਜੀ ਜੀ ਓਕੇ, ਉਦੋਂ ਵੀ ਇਹ ਚੱਲੂਗਾ ਵੀ ਇਹ।
ਸਰਦੀਆਂ ਦੇ ਵਿੱਚ ਤਾਂ ਵੀਰੇ ਇਹ ਕਸਟਮਰ ਸਾਨੂੰ ਦੱਸਦੇ ਆ ਚਾਰ ਚਾਰ ਪੰਜ ਪੰਜ ਦਿਨ ਇਹਦੀ ਫਰੈਗਨੈਂਸ ਨਹੀਂ ਜਾਂਦੀ ਹੈ।
ਜੀ ਜੀ ਅੱਛਾ ਜੀ
ਠੀਕ ਹੈ, ਬਾਕੀ ਆਪਾਂ ਮੈਂ ਕਮੈਂਟ ਨਹੀਂ ਕਰਦਾ, ਹਰ ਇੱਕ ਦੇ ਇੱਕ ਤਰ੍ਹਾਂ ਦੀ ਫਰੈਗਨੈਂਸ ਲਾਸਟਿੰਗ ਨਹੀਂ ਕਰਦੀ, ਪਰ ਇੰਨੀ ਗਰੰਟੀ ਹੈ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਹ ਖੜੂਗਾ ਜ਼ਰੂਰ।
ਜੀ ਜੀ ਵੀ ਇਹਦਾ ਕੋਈ ਸੀਜ਼ਨਲ ਲਿੰਕ ਨਹੀਂ ਹੈਗਾ ਵੀ ਇੱਕ ਜਿਵੇਂ ਪੰਜਾਬੀ ਕਹਿੰਦੇ ਬਾਰਾਂ ਮਹੀਨੇ ਤੀਹ ਦਿਨ, ਉਹ ਸਿਸਟਮ ਹੈਗਾ ਜੀ।
ਹਾਂਜੀ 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 ਜੀ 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 ਹਾਂਜੀ ਹਾਂਜੀ
ਇੱਕ ਵਾਰੀ ਮੇਨ ਗੱਲ ਹੋਰ ਕਰ ਲਈਏ ਵੀ ਜੇ ਕੋਈ ਬੰਦਾ ਕਿਤੇ ਬੈਠਾ ਇੰਡੀਆ ਦੇ ਵਿੱਚ, ਕਿਤੇ ਬਈ ਮੰਨ ਕੇ ਚੱਲੋ ਬਾਹਰ ਵੀ ਬੈਠਾ ਤੇ ਉਹਨੇ ਮੰਗਵਾਉਣਾ ਹੋਵੇ, ਡਿਲੀਵਰੀ ਹੈਗੀ ਆ ਸਾਰੇ ਕਿਤੇ ਪੂਰੇ ਬਈ ਇੰਡੀਆ ਦੇ ਵਿੱਚ ਹੀ ਜਾਂ ਬਾਹਰ ਵੀ?
ਜੀ ਜੀ ਹਾਂਜੀ ਹਾਂਜੀ ਭੇਜ ਦਾਂਗੇ ਜੀ, ਆਪਾਂ ਕਰ ਦਾਂਗੇ ਡਿਲੀਵਰੀ। ਨਹੀਂ, ਬਾਹਰ ਵੀ ਕਰਦੇ ਹਾਂ ਜੀ, ਬਾਹਰ ਵੀ ਕਰਦੇ ਹਾਂ।
ਬਾਹਰ ਵੀ ਕਰਦੇ, ਇੰਡੀਆ ਦੇ ਵਿੱਚ ਤਾਂ ਹੈਗਾ ਹੀ ਹੈਗਾ ਬਈ।
ਇਹ ਬਾਕੀ ਮੈਂ ਤੁਹਾਨੂੰ ਦੱਸਦਾ, ਚਲੋ ਤੁਸੀਂ ਦੂਰੋਂ ਆਏ ਹੋ, ਤੁਹਾਡਾ ਮਾਣ ਕਰਦੇ ਹਾਂ।
ਜੀ
ਅਗਰ ਤੁਹਾਡੀ ਵੀਡੀਓ ਦੇਖ ਕੇ ਬੰਦਾ ਕੋਈ ਵੀ ਸਾਤੋਂ ਆਰਡਰ ਕਰਦਾ ਆ ਪੂਰੇ ਇੰਡੀਆ ਦੇ ਵਿੱਚ, ਤਾਂ ਉਹਨੂੰ ਫ੍ਰੀ ਆਫ ਕਾਸਟ ਡਿਲੀਵਰੀ ਦਾ ਕੋਈ ਖਰਚਾ ਨਹੀਂ ਲਵਾਂਗੇ, ਫ੍ਰੀ ਦੇਵਾਂਗੇ।
ਓਕੇ ਜੀ ਅੱਛਾ, ਵੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ।
ਕੋਈ ਅੱਗੇ ਅਸੀਂ ਡਿਲੀਵਰੀ ਚਾਰਜੇਸ ਲੈਂਦੇ ਆ, ਅਗਰ ਤੁਹਾਡੀ ਵੀਡੀਓ ਦੇ ਵਿੱਚ ਤੁਹਾਡੇ ਪੇਜ ਦਾ ਨਾਮ ਲਵਾਂਗਾ, ਸ਼ੇਅਰ ਕਰੂੰਗਾ, ਤਾਂ ਫ੍ਰੀ ਵੀ ਕਰਾਂਗੇ, ਡਿਲੀਵਰੀ ਫ੍ਰੀ ਦੇ ਦਾਂਗੇ।
ਜੀ ਜੀ ਜਮਾ ਫ੍ਰੀ, ਡਿਲੀਵਰੀ ਫ੍ਰੀ ਹੋ
ਹਾਂ, ਡਿਲੀਵਰੀ। ਬਾਕੀ ਸਾਡੇ ਰੇਟ ਬਹੁਤ ਜੈਨੂਅਨ ਨੇ, ਸਾਰਿਆਂ ਨਾਲੋਂ ਸਾਢੇ ਤਿੰਨ ਗੁਣਾ ਘੱਟ ਸਾਡੇ ਰੇਟ ਨੇ, ਤੇ ਕੁਆਲਿਟੀ ਇੱਕ ਨੰਬਰ ਹੈ।
ਜੀ। ਓਕੇ ਜੀ
ਠੀਕ ਆ, ਸਾਰੇ ਪ੍ਰੋਡਕਟ ਗ੍ਰੇਡ ਵਨ ਦੇ ਨੇ, ਕੋਈ ਅਲਕੋਹਲ ਨਹੀਂ ਹੈਗਾ ਸਾਡੇ ਕੋਲ, ਕੋਈ ਕੈਮੀਕਲ ਵਾਲਾ ਪ੍ਰੋਡਕਟ ਨਹੀਂ ਹੈਗਾ।
ਜੀ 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 ਜੀ
ਗ੍ਰੇਡ ਵਨ ਦੇ ਤੁਹਾਨੂੰ ਪ੍ਰੋਡਕਟ ਮਿਲਣਗੇ, ਗ੍ਰੇਡ ਵਨ ਦੇ।
ਗ੍ਰੇਡ ਵਨ ਦੇ ਮਿਲਣਗੇ।
ਅਸੀਂ perfume ਵੀ ਜਿਹੜਾ ਬਣਾਉਂਦੇ ਆ, ਇਹ ਵੀਰੇ ਨਾਪ ਕੇ ਨਹੀਂ ਬਣਾਉਂਦੇ, ਮਤਲਬ ਜਿਵੇਂ E D T E D P ਚੱਲਦਾ, ਖੁੱਲ੍ਹੇ ਹੀ ਗੱਫੇ ਆ ਵੀਰੇ।
ਤੇ ਬਾਕੀ ਜੀ ਓਕੇ।
ਹਾਲੇ ਤਾਂ ਸਿਰਫ ਯਾਰ ਲੋਕਾਂ ਨੂੰ ਟੇਸਟ ਦੇ ਰਹੇ ਆ, ਨਾ ਬਣਾ ਰਹੇ ਆ।
ਜੀ ਜੀ। ਵੀਰੇ ਨੇ ਪਹਿਲਾਂ ਹੀ ਸਾਨੂੰ ਦੱਸਤਾ ਜੀ ਵੀ ਕੋਈ ਐਂ ਐਂ ਨਹੀਂ ਸੋਚਿਆ ਵੀ ਪੈਸੇ ਕਮਾਉਣ ਬਾਰੇ, ਸਿਰਫ ਇੱਕ ਨਾਮ ਬਣਾਉਣ ਦੀ ਖਾਤਰ ਵੀ ਮੰਨ ਕੇ ਚੱਲੋ ਲੋਕਾਂ ਨੂੰ ਸਰਵਿਸ ਕਰ।
ਹਾਂ, ਹਾਂਜੀ ਹਾਂਜੀ। ਬਹੁਤ ਬੰਦੇ ਵੀਰੇ ਆਉਂਦੇ ਆ, ਉਹ ਦੇਖ ਕੇ ਗੱਲਬਾਤ ਕਰਕੇ ਮੈਨੂੰ ਕਹਿ ਕੇ ਜਾਂਦੇ, ਕਹਿੰਦੇ ਯਾਰ ਤੂੰ ਦੁਕਾਨਦਾਰ ਲੱਗਦਾ ਹੀ ਨਹੀਂ।
ਜੀ।
ਮੈਂ ਕਿਹਾ ਯਾਰ ਮੈਂ ਵੀ ਸ਼ੌਕੀਨ ਹਾਂ।
ਸਹੀ ਗੱਲ ਹੈ ਬਾਈ, ਬਹੁਤ ਘੈਂਟ ਚੀਜ਼ ਹੈ ਵੀਰੇ।
ਹਾਂਜੀ, ਇਹ ਵੀ ਇੱਕ ਇਸ ਤਰ੍ਹਾਂ ਦਾ ਨਾ ਇੱਕ ਨਸ਼ਾ ਹੈ ਵੀਰੇ, ਜਿਹਨੂੰ ਲੱਗ ਗਿਆ ਨਾ, ਇਹ ਕਹਿ ਲਓ ਚਿੱਟੇ ਦੇ ਵੀ ਭੈੜਾ ਨਸ਼ਾ ਹੈ।
ਜੀ। ਜੀ। ਵਾਹ, ਸਹੀ ਗੱਲ
ਹੁਣ ਪੰਜ ਪੰਜ ਸੌ ਕਿਲੋਮੀਟਰ ਦੇ ਵੀ ਲੋਕ ਸਾਡੇ ਕੋਲ ਆਉਂਦੇ ਆ, ਸਿਰਫ ਇੱਕ ਜਾਣੀ ਕਿ ਉਹਨਾਂ ਨਸ਼ਾ ਲੱਗਿਆ ਹੋਇਆ।
ਜੀ। ਇੰਨੀ ਕਿ ਤੁਹਾਨੂੰ ਮੈਂ ਗੱਲ ਦੱਸ ਦਿੰਦਾ, ਹੁਣ ਜਿਵੇਂ ਬਾਈ ਹੋਰਾਂ ਦੀ ਸ਼ਾਪ ਆ ਰੋਡ ਤੇ, ਜੇ ਕੋਈ ਬੰਦਾ ਪਤਾ ਪੁੱਛਣ ਵੀ ਵੜ ਗਿਆ, ਉਹ ਵੀ ਫਰੈਗਨੈਂਸ ਦੇਖ ਕੇ ਬਈ ਲੈ ਕੇ ਜਾਓ perfume, ਇੰਨੀ ਕੀ ਗੱਲ ਆ
ਹਾਂ ਜੀ। ਪਹਿਲੀ ਗੱਲ ਤਾਂ ਇਹ ਆ ਵੀਰੇ, ਸਾਡੀ ਰੋਡ ਤੇ ਜਿੱਦਾਂ ਲੋਕ ਜਾਂਦੇ ਆ ਨਾ, ਉਹ ਮਤਲਬ ਅੱਗੇ ਜਾ ਕੇ ਮੁੜ ਜਾਂਦੇ ਆ, ਕਹਿੰਦੇ ਯਾਰ ਇੱਥੇ ਖੁਸ਼ਬੂ ਆਉਂਦੀ ਸੀਗੀ, ਕੋਈ ਸ਼ਾਪ ਹੈ।
ਜੀ। ਮੁੜੇ ਆਉਂਦੇ ਬਈ ਜੀ।
ਨਾਲੇ ਸਾਡੀ ਸ਼ਾਪ ਬਿਲਕੁਲ ਬੰਦ ਰਹਿੰਦੀ ਆ, ਬਾਹਰ ਵੀ ਨਿਕਲਦਾ ਹੈ ਤਾਂ ਮਤਲਬ ਪੂਰੀ ਫਰੈਗਨੈਂਸ ਜਾਂਦੀ ਆ।
ਜੀ ਜੀ। ਜੀ।
ਬਾਕੀ ਇੱਕ ਗੱਲ ਹੈਗੀ ਆ, ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਜ਼ਰੂਰ ਕਰਿਓ ਇੱਕ ਵਾਰ, ਇੱਕ ਵਾਰ ਵਿਜ਼ਿਟ ਜ਼ਰੂਰ ਕਰਿਓ, ਇੱਕ ਵਾਰ ਸਾਡੀ ਕੁਆਲਿਟੀ ਚੈੱਕ ਕਰਿਓ।
ਜੀ। ਇੱਕ ਵਾਰ। ਜੀ।
ਜੇ ਨਾ ਤੁਹਾਨੂੰ ਅਸੀਂ ਇਤਰਾਂ ਤੇ ਲਗਾਤਾ ਤਾਂ ਕਹਿ ਦਿਓ ਵੀਰੇ, ਜਿਹੜਾ ਬੰਦਾ ਲੈ ਕੇ ਜਾਊਗਾ, ਕਿਉਂਕਿ ਹਰ ਇੱਕ ਦਾ ਇਹੀ ਥਾਟ ਹੁੰਦਾ ਯਾਰ ਮੈਂ ਜੋ perfume ਲਾਇਆ ਨਾ ਮੈਨੂੰ ਪੁੱਛਣ ਸਾਰੇ, ਤਾਂ ਇਦਾਂ ਦੀਆਂ ਚੀਜ਼ਾਂ ਵੀ ਹੈਗੀਆਂ ਆਪਣੇ ਕੋਲ।
ਜੀ। ਤਾਂ ਕਹਿ ਦਿਓ। ਲਓ ਜੀ। ਜੀ। ਓਕੇ।
ਬਾਕੀ ਹਰ ਇੱਕ ਫਰੈਗਨੈਂਸ, ਮੈਂ ਫੇਰ ਦੱਸਦਾ ਆ, ਹਰ ਇੱਕ ਫਰੈਗਨੈਂਸ ਲੌਂਗ ਲਾਸਟਿੰਗ ਨਹੀਂ ਹੁੰਦੀ।
ਜੀ। ਓਕੇ।
ਹਰ ਇੱਕ ਫਰੈਗਨੈਂਸ ਸਭ ਦੀ ਅੱਡੋ ਅੱਡ ਲਾਸਟਿੰਗ ਹੈ ਜੀ, ਸਭ ਦੀ ਅੱਡੋ ਅੱਡ ਲਾਸਟਿੰਗ ਹੈ।
ਜੀ।
ਜਿਵੇਂ ਤੁਹਾਨੂੰ ਮੈਂ ਮਿੱਟੀ ਵਾਲਾ ਅਤਰ ਦਿਖਾਇਆ ਸੀਗਾ, ਉਹਦੀ ਸਿਰਫ ਲਾਸਟਿੰਗ ਹੈ ਤਿੰਨ ਚਾਰ ਘੰਟੇ ਦੀ ਆ।
ਜੀ ਜੀ। ਓਕੇ।
ਬਹੁਤ ਫਰੈਗਨੈਂਸ ਇੱਦਾਂ ਤਿੰਨ ਚਾਰ ਘੰਟੇ ਦੀਆਂ ਹੈਗੀਆਂ।
ਜੀ।
ਸਾਡੇ ਕੋਲ ਕਸਟਮਰ ਆਵੇ, ਅਗਰ ਉਹਨੂੰ ਲੌਂਗ ਲਾਸਟਿੰਗ ਚਾਹੀਦੀ ਆ ਤਾਂ ਲੌਂਗ ਲਾਸਟਿੰਗ ਵਾਲੀ ਹੀ ਦੇ ਦਾਂਗੇ, ਉਹ ਵੀ ਮਿਲ ਜੂਗੀ ਜੀ।
ਜੀ। ਉਹ ਵੀ ਮਿਲ ਜੂਗੀ। ਲਓ ਜੀ, ਤੇ ਬਾਈ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ, ਤੇ ਬਾਕੀ ਵੀਰੇ ਕੰਟੈਕਟ ਨੰਬਰ।
ਜੀ ਵੀਰੇ, ਆਪਣਾ ਫੋਨ ਨੰਬਰ ਹੈਗਾ ਅੱਠ ਸੱਤ ਨੌਂ ਪੰਜ ਪੰਜ ਜ਼ੀਰੋ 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 ਪੰਜ ਛੇ।
ਜੀ।
ਤੁਸੀਂ ਤੇ ਕਦੇ ਵੀ ਸਾਨੂੰ ਫੋਨ ਕਰ ਸਕਦੇ ਹੋ, ਕੁਝ ਵੀ ਤੁਹਾਨੂੰ ਜਾਣਕਾਰੀ ਚਾਹੀਦੀ ਹੈ, ਐਨੀ ਟਾਈਮ ਸਾਨੂੰ ਕਾਲ ਕਰ ਸਕਦੇ ਹੋ
ਜੀ। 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 ਲਓ ਜੇ ਬਈ ਡਿਲੀਵਰੀ ਕਰਾਉਣੀ ਹੈ ਇੰਡੀਆ ਦੇ ਵਿੱਚ, ਆਪਣੀ ਵੀਡੀਓ ਦੇਖ ਕੇ ਜਾਊਗਾ ਜਿਹੜਾ, ਉਹਨੂੰ ਫ੍ਰੀ ਹੈ ਵੀ ਪੂਰੇ ਵਰਲਡ ਦੇ ਵਿੱਚ ਡਿਲੀਵਰੀ ਤੁਹਾਨੂੰ ਮਿਲ ਜੂਗੀ
ਜੀ। ਬਾਕੀ ਚਲੋ ਵੀਰੇ, ਹੋਰ ਤੁਹਾਡਾ ਮਾਣ ਕਰ ਦਿੰਦੇ ਆ, ਜਾਣੀ ਕਿ ਜੇ ਕੋਈ ਸਾਡੇ ਤੋਂ ਫਰੈਗਨੈਂਸ ਤੁਹਾਡੇ ਤੋਂ ਮੰਗਾਉਂਦਾ ਆ ਤਾਂ ਆਪਾਂ ਨੂੰ ਨਾਲ ਗਿਫਟ ਵੀ ਜ਼ਰੂਰ ਦੇਵਾਂਗੇ, ਗਿਫਟ ਵੀ ਮਿਲ ਜਾਊਗਾ, ਗਿਫਟ ਵੀ ਦੇ ਦਿਆਂਗੇ।
ਜੀ। ਅੱਛਾ, ਗਿਫਟ ਵੀ ਮਿਲ ਜੂ। ਵਾਹ ਜੀ, ਲਓ ਜੀ, ਸਿਰਾ ਗੱਲਬਾਤ ਆ ਬਾਈ। ਇੱਕ ਵਾਰ ਯਾਰ ਤੁਸੀਂ ਵੈਸੇ ਹੀ ਆਉਂਗੇ ਨਾ, ਤੁਹਾਡਾ ਮੈਂ ਕਹਿੰਦਾ perfume ਲੈਣ ਦਾ ਦਿਲ ਵੈਸੇ ਹੀ ਕਰਿਆ ਆਉਣਾ ਬਾਈ, ਹਨਾ ਜੀ।
ਵੈਸੇ ਵੈਸੇ ਜੀ।
ਸ਼ੇਅਰ ਕਰਿਓ ਦੱਬ ਕੇ, ਤੇ ਲੋਕੇਸ਼ਨ ਵੀਰੇ ਇੱਕ ਵਾਰ ਮਾੜੀ ਐਂਡ ਦੇ ਵਿੱਚ ਵੀ।
ਵੀਰੇ, ਰੋਪੜ ਦੇ ਵਿੱਚ ਆਪਾਂ ਸਿਵਲ ਹਸਪੀਟਲ ਰੋਡ ਹੈ ਜੀ, ਨੀਅਰ ਬਾਈ ਕੋਹਲੀ ਮੈਡੀਕਲ ਸਟੋਰ ਜਾਂ ਮਾਈਕਰੋ ਲੈਬ ਜੀ।
ਜੀ। ਜੀ। ਜੀ, ਇੱਥੇ ਬਾਈ ਤੁਸੀਂ ਆਉਣਾ ਤੇ ਇੱਕ ਵਾਰ ਜ਼ਰੂਰ ਵਿਜ਼ਿਟ ਕਰਨਾ ਮੇਰੇ ਕਹਿਣ ਤੇ। ਸ਼ੇਅਰ ਕਰਿਓ ਜੀ, ਧੰਨਵਾਦ।
ਧੰਨਵਾਦ।